ਕੋਈ ਟਰਬੋ ਨਹੀਂ, ਸ਼ਰਬੋ ਨਹੀਂ, ਕੁਛ ਵੀ ਨਹੀਂ ਲੱਗਾ, ਸਿੰਪਲ।
ਸਿੰਪਲ ਆ ਜੀ, ਪੈਂਹਠ ਬਾਈ ਵਾਲਾ ਇੰਜਨ,
ਆਹ ਦੇਖੋ ਆਉਂਦਾ ਨਾ ਨੱਚਦਾ,
ਇਹਦਾ ਕੋਈ ਪਰਵਾਹ ਨਹੀਂ।
ਇਹਨੂੰ ਕਹਿੰਦੇ ਘੱਟਾ ਝੋਟਾ ਝੋਟਾ, ਹਾਂ ਘੱਟਾ ਨਾ ਵਗੈਰਾ ਤੇ ਝੋਟਾ ਦੋਨੇ ਇਕੱਠੇ ਹੀ।
ਕੀ ਕਹਿੰਦੇ ਜੀ? ਝੋਟਾ ਝੋਟਾ ਉਨਾਹਠ ਗਿਆਰਾਂ। ਲੈ ਆਹ ਫਿਰਦਾ ਖਲਿਆਰੀ ਹਲ ਦੇਖ ਲਓ।
ਹਾਂ ਫਿਰ ਤਾਂ ਪੜੀ ਆਉਂਦਾ ਧਰਤੀ।
ਹੋਰ ਦੱਸੋ ਯਾਰ ਕੀ ਚਾਹੀਦਾ ਗਾ ਤੁਹਾਨੂੰ ਤੇ ਬਿਨਾ ਮੋਡੀਫਿਕੇਸ਼ਨ ਤੇ ਪਾਉਂਦਾ ਇੰਜਨ ਜਾਂ ਪੂਰਾ ਜਿਵੇਂ ਜੇਸੀਬੀ ਚੱਲਦੀ ਹੁੰਦੀ ਹੈਗੀ। ਬਹੁਤ ਘੈਂਟ ਆਵਾਜ਼ ਆ ਟਰੈਕਟਰ ਦੀ। ਆਹ ਲੈ ਬਾਈ ਸਤਾਰਾਂ ਹਲ ਆਹ ਪਏ ਆ, ਆਹ ਪੈਂਹਠ ਬਾਈ ਆ, ਠੀਕ ਆ। ਆਹ ਦੂਜੇ ਹਾਈ 'ਚ ਜਾਂਦਾਗਾ। ਲੈ ਹੋਰ ਦੱਸੋ ਕੀ ਚਾਹੀਦਾ ਹੈਗਾ ਯਾਰ, ਆਹ ਦੇਖ ਲਓ ਜੀ।
ਆਹ ਦੇਖ ਲਓ ਜੀ, ਤਜਰਬਾ ਪੁੱਛੋ ਕਿੰਨੇ ਚਿਰ ਦਾ, ਕਦੋਂ ਦਾ ਕੰਮ ਕਰਦਾ, ਕੁਛ ਪੱਲੇ ਹੈ ਇਹਦੇ ਕਿ ਸਾਡੇ ਪੱਲੇ ਕੁਛ ਪਾਉਂਦਾ ਕਿ ਨਹੀਂ, ਕਿ ਐਵੇਂ ਖੋਲ ਕੇ ਛੱਡ ਦਿੰਦਾ ਕੁਛ?
ਹੂੰ ਜੀ ਜੀ ਸਤਾਰਾਂ ਹਾਲ ਤਾਂ ਨਹੀਂ ਖੇਡਦਾ ਹੋਣਾ, ਕਿਵੇਂ ਪਾਈ ਫਿਰਦੇ ਆ?
ਨਾ ਜੀ ਨਾ, ਆਹ ਤੁਹਾਡੇ ਸਾਹਮਣੇ ਖਿਚਾ ਕੇ ਵਿਖਾਉਣੇ ਆ। ਇਹ ਗਰੰਟੀ ਦਿੰਨਾ ਜੀ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੀ, ਵੀਹ ਵੀਹ ਸਾਲ ਦੀ।
ਸਾਲ ਕੀਤਾ। ਹਾਂਜੀ ਹੈਗਾ ਉਹ
ਆ ਵੇਲੋ ਸੀਟੀਆਂ ਮਾਰਦਾ, ਲੱਖ ਤੋਂ ਥੱਲੇ ਆ।
ਆ ਬਾਈ ਦਿਖਾਇਓ ਆ ਕੇ ਕੋਲੇ।
ਆਰਪੀਐਮ ਵਧਾ ਕੇ ਗਏ ਕੰਪਿਊਟਰ ਕਰਾਇਆ ਤੇ ਨਹੀਂ ਨਾ ਚੱਲਣੇ ਵੀਰੇ, ਉਹ ਤਾਂ ਕੱਲੇ ਗੇੜੇ ਕੱਢੀ ਜਾਓ।
ਠੀਕ ਹੈ, ਹੂੰ
ਹੁਣ ਅੱਗਾ ਤਾਂ ਦੋ ਸੌ ਪੈਂਹਠ ਵੀ ਬਹੁਤ ਚੱਕ- ਕੱਢਦਾ ਚੱਕਦਾ।
ਠੀਕ ਹੈ। ਇੱਕ ਚੀਜ਼ ਤੁਹਾਨੂੰ ਪੁੱਛਦਾ, ਤੁਸੀਂ ਤਾਂ ਖੇਤੀ ਕਰਦੇ ਹੋ ਬਈ, ਕਣਕ ਕਿਵੇਂ ਵੱਧ ਨਿਕਲਦੀ ਆ?
ਹਾਂਜੀ ਬਾਈ। ਨਾ ਹੀ ਉਹ ਕੋਈ ਟਰੈਕਟਰ ਦਾ ਜ਼ੋਰ ਪਰਖਿਆ ਜਾਂਦਾ ਵੀ ਜੇ ਅੱਗਾ ਚਕਾ ਲਿਆ, ਉਹਨੂੰ ਸੜਕ ਤੇ ਚੱਕ ਚੱਕ ਮਾਰਿਆ, ਜਾਂ ਉਹਦੇ ਆਰ ਪੀ ਐਮ ਹੀ ਆਪਾਂ ਤਿੰਨ ਹਜ਼ਾਰ ਤੋਂ ਪਲੱਸ ਕਰ ਲਏ।
ਹੂੰ ਹੂੰ ਤੁਸੀਂ ਵੀ ਸਲਿੱਪ ਕਢਾ ਕੇ ਵੀਡੀਓ ਪਾਇਆ ਕਰੋ, ਤੁਹਾਡੇ ਤੱਕ ਤਾਂ ਲੋਕ ਪਹੁੰਚਣਗੇ, ਸੱਚ ਤੁਹਾਡਾ ਨਹੀਂ ਚੱਲਣਾਗਾ।
ਨਹੀਂ ਨਹੀਂ,
ਸਾਡੇ ਕੋਲ ਝੂਠ ਵੱਜਦਾ ਨਹੀਂ, ਸਾਡੇ ਕੋਲ ਝੂਠ ਨਹੀਂ ਵੱਜਦਾ, ਸੱਚ ਦੇ ਬੰਦੇ ਤੇ ਸੱਚ ਨਾਲ ਚੱਲੂਗਾ।
ਹਾਂਜੀ ਹਾਂਜੀ ਸੱਚ।
ਸਾਡਾ ਬਈ ਆਹ ਟਰੈਕਟਰ ਉਨਾਹਠ ਗਿਆਰਾਂ ਰੀਜਨਲ ਹੈ, ਇਹਨੂੰ ਛੇ ਮਹੀਨੇ ਹੋਏ ਆ ਇੰਜਣ ਕੀਤੇ ਨੂੰ।
ਹਾਂਜੀ ਜੀ ਜੀ
ਜਦੋਂ ਵੀ ਕਿਸੇ ਦਾ ਦਿਲ ਕਰਦਾ ਆ ਕੇ ਸਾਡਾ ਟਰੈਕਟਰ ਖੇਤ ਦੇ ਵਿੱਚ ਵਾਹੀ ਕਰ ਸਕਦਾ।
ਜੀ ਜਦੋਂ ਵੀ
ਸਾਨੂੰ ਕੋ ਜਦੋਂ ਵੀ ਜਦ ਜਦੋਂ ਵੀ ਕਿਸੇ ਦਾ ਜੀ ਜੀ ਕਰਦਾ।
ਹੂੰ ਵੀ ਮੋਡੀਫਿਕੇਸ਼ਨ ਦਾ ਡੇਢ ਡੇਢ ਦੋ ਦੋ ਲੱਖ ਰੁਪਿਆ ਲਈ ਜਾਂਦਾ, ਕੋਈ ਟਰਬੋ ਦੇ ਛਿੱਲੇ ਲਾਈ ਜਾਂਦਾ ਵੀ ਹਾਂ ਬਈ ਟਰਬੋ ਤੇ ਪੰਜਾਹ ਹਜ਼ਾਰ ਸੱਠ ਹਜ਼ਾਰ ਰੁਪਿਆ, ਉਹ ਇੰਨਾ ਲੱਗਦੇ ਆ।
ਨਹੀਂ ਜੀ,
ਟਰੈਕਟਰ ਜੇ ਜ਼ਿਆਦਾ ਓਵਰ ਆ, ਮੈਂ ਇੱਥੇ ਕਿਸੇ ਨੂੰ ਥਾਪੀਆਂ ਮਾਰੀ ਜਾਵਾਂ, ਉਹ ਗੱਲ ਜੱਚਦੀ ਨਹੀਂ, ਕਿਉਂ ਅੱਜ ਕੱਲ੍ਹ ਉੱਤੇ ਤੋਂ ਉੱਤੇ ਪਏ ਆ,
ਹੂੰ ਬਿਲਕੁਲ ਬਿਲਕੁਲ। ਆ ਬਾਈ ਡੀਸੀ ਕੋਟਕਪੂਰਾ ਤੋਂ, ਇਹ ਕਰਦਾ ਪੰਪ ਮੋਡੀਫਿਕੇਸ਼ਨ ਦਾ ਕੰਮ, ਜੇ ਪੰਪਾਂ ਦਾ ਕੰਮ ਕਰਵਾਉਣਾ ਹੋਵੇ।
ਇਹ ਹਾਂ ਕੋਟਕਪੂਰਾ, ਹਾਂ ਮੇਰਾ ਪੰਪਾਂ ਦਾ ਕੰਮ ਆ ਜੋ ਇਹਨਾਂ ਕੋਲੇ ਹੁੰਦਾ।
ਹਨਾ।
ਉਹ ਵੈਸੇ ਪਿੰਡ ਦਾ ਐਡਾ ਸਾਥ ਦੇਖ ਕੇ ਤੁਹਾਨੂੰ ਕਿਵੇਂ ਲੱਗਦਾ ਬੰਦੇ ਦੀ ਅੱਜ ਤਾਂ ਹੀ ਆਏ ਆ ਨਾ?
ਬਹੁਤ ਮੈਂ ਜੇ ਬੰਦੇ ਚੰਗੇ ਆ ਤਾਂ ਬਾਈ ਤਾਂ ਹੀ ਇੰਨੇ ਲੋਕ ਦੂਰੋਂ ਦੂਰੋਂ ਆ ਕੇ ਖੜੇ ਆ ਨਾਲ, ਹਨਾ।
ਹਾਂ ਬਿਲਕੁਲ ਬਿਲਕੁਲ
ਜੇ ਬੰਦਿਆਂ ਦੀ ਬਣੀ ਆ, ਪੁਰਾਣੇ ਬਾਈ ਹੁਣੇ ਕੰਮ ਕਰਦੇ ਆ।
ਬਿਲਕੁਲ। ਤੇ ਬਾਕੀ ਬਈ ਆ ਲੈ ਬਈ ਗੇਅਰ ਹੋਰ ਲਾਤਾ ਇਹਨੇ ਤਾਂ ਬਾਈ ਨੇ, ਪਤਾ ਨਹੀਂ ਕਿਹੜੇ ਕਿਹੜੇ ਗੇਅਰ ਪੱਟ ਕੇ ਲਾਈ ਜਾਂਦਾਗਾ। ਤੇ ਵੀਡੀਓ ਨੂੰ ਆਹ ਵੇਖ ਲਾ, ਲੈ ਸਲਿੱਪ ਕੱਢੀ ਜਾਂਦਾ ਟਰੈਕਟਰ, ਧੂੰਆਂ ਵੀ ਨਹੀਂ ਦਿਖਾਉਂਦਾ, ਇਹਦੇ ਵਿੱਚ ਕੋਈ ਐਡੀਟਿੰਗ ਨਹੀਂਗਾ, ਐਡੀਟਿੰਗ ਦੇ ਵਿੱਚ ਧੂੰਆਂ ਗਾਇਬ ਹੋ ਜਾਂਦੇ ਆ, ਪਰ ਇਹਦੇ ਵਿੱਚ ਦੇਖੋ ਧੂੰਆਂ ਵੀ ਨਹੀਂ ਦਿਖਾ ਰਿਹਾ ਟਰੈਕਟਰ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਮੈਂ ਅੱਜ ਪਹੁੰਚਿਆ ਬਈ ਹਰੀਕੇ ਕਲਾਂ, ਜਿਹੜਾ ਆਪਾਂ ਕੱਲ ਵੀਡੀਓ ਵੀ ਪਾਈ ਸੀ। ਅੱਜ ਜਿਹੜੇ ਪਿੰਡ ਦੇ ਵਿੱਚ ਬਈ ਆ ਲੋਕਾਂ ਦਾ ਇਕੱਠ ਦਿਖਾ ਦੇ ਪਹਿਲਾਂ ਤਾਂ ਬਈ, ਇੱਧਰ ਨੂੰ ਕੈਮਰਾ ਦਿਖਾ ਦੇ ਪਹਿਲਾਂ ਤਾਂ, ਵੇਖੋ ਕਿੰਨੇ ਬਈ ਪਿੰਡ ਵਾਲਿਆਂ ਦਾ ਇਕੱਠ ਆ। ਇਕੱਠ ਕਿਹਦੇ ਕਰਕੇ ਆ? ਆਹ ਮਿਸਤਰੀ ਕਰਕੇ ਆ, ਜਿਹੜਾ ਆਪਾਂ ਕਹਿ ਲਈਏ ਚੰਗੇ ਮਿਸਤਰੀ ਹੁੰਦੇ ਆ ਉਹਦੇ ਪਿੱਛੇ ਇਕੱਠ ਹੁੰਦਾਗਾ। ਆਪਾਂ ਅੱਜ ਪਿੰਡ ਵਾਲਿਆਂ ਨੇ ਬੁਲਾਇਆ ਸੀਗਾ, ਬਾਈ ਸਿਕੰਦਰ ਹਰਗੇ ਹੋ ਗਏ, ਬਾਈ ਰਣਜੀਤ ਹਰਗੇ ਹੋ ਗਏ ਤੇ ਸਮੂਹ ਜਿਹੜੇ ਨਗਰ ਨਿਵਾਸੀ ਆ ਹਨਾ। ਤੇ ਇੱਧਰ ਬਾਈ ਟਰੈਕਟਰ ਖੜਿਆ, ਮੋਡੀਫਾਈ ਹੋਇਆ ਟਰੈਕਟਰ ਖੜਿਆ, ਆਹ ਸਿੰਪਲ ਉਨਾਹਠ ਗਿਆਰਾਂ ਗਾ, ਆਹ ਇਹਨੂੰ ਜਿਹੜਾ ਕੀ ਪੈਂਹਠ ਬਾਈ ਆ, ਇਹ ਆਪਾਂ ਕਹਿ ਲਈਏ ਈਡੀਆਈ ਕੀਤਾ ਹੋਇਆ। ਤੇ ਇੱਧਰ ਸਾਰੇ ਬਾਈ ਜਾਣਦੇ ਆ, ਵੀਰ ਨੂੰ ਵੀ ਜਾਣਦੇ ਹੋਗੇ, ਸਟੰਟ ਕਰਾਉਂਦਾ ਅੱਠ ਸੌ ਪਚਵੰਜਾ। ਆਸੇ-ਪਾਸੇ ਪਿੰਡਾਂ ਤੋਂ ਵੀ ਟਰੈਕਟਰ ਪਹੁੰਚਿਆ। ਪਰ ਯਾਰ ਮੇਰੀ ਫੀਲਡ 'ਚ ਪਹਿਲੀ ਵਾਰ ਹੋਇਆ ਵੀ ਪਿੰਡ ਵਾਲਿਆਂ ਨੇ ਬਾਈ ਐਡਾ ਵੱਡਾ ਪ੍ਰੋਗਰਾਮ ਕਰਵਾਇਆਗਾ, ਉਹ ਵੀ ਇੱਕ ਮਿਸਤਰੀ ਖਾਤਰ। ਮਿਸਤਰੀ ਖਾਤਰ ਆਪਾਂ ਕਹਿ ਲਈਏ ਵੀ ਯਾਰ ਕੋਈ ਗੱਲ ਹੋਊਗੀ ਤਾਂ ਤਾਂ ਹੀ ਕਰਵਾਇਆ ਹਨਾ। ਤੇ ਸਾਰੀ ਜਾਣਕਾਰੀ ਸਾਂਝੀ ਕਰਾਂਗੇ, ਗੱਲਬਾਤ ਕਰਾਂਗੇ ਤੇ ਮਿਲਾਉਣੇ ਆ ਜੀ ਫੋਰਮੈਨ ਗੁਰਮੇਲ ਸਿੰਘ ਜੀ।
ਹਾਂ, ਠੀਕ ਆ ਜੀ।
ਠੀਕ ਹੈ ਜੀ, ਕੀ ਹਾਲ ਚਾਲ ਨੇ? ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਸਾਰੀ ਜਾਣਕਾਰੀ ਦੇਵਾਂਗੇ, ਬਾਕੀ ਸਾਰੇ ਭਰਾਵਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਆਪਣੀ ਪਹਿਲਾਂ ਵਰਕਸ਼ਾਪ ਦੱਸੋ ਕਿੱਥੇ ਆ ਹਰੀਕੇ ਵਾਲਾ?
ਵਰਕਸ਼ਾਪ ਜੀ ਮੇਰੀ ਪਹਿਲਾਂ ਤਾਂ ਉੱਥੇ ਸੀਗੀ, ਸੂਰੇ ਵਾਲੀ ਸੜਕ ਦੇ ਉੱਤੇ ਆ।
ਹਾਂਜੀ, ਠੀਕ ਹੈ,
ਉੱਥੋਂ ਜੀ ਅਸੀਂ ਲਿਆਂਦੀ ਆ ਇੱਥੇ ਆ, ਹੁਣੇ ਲਿਆਂਦੀ ਆ, ਕੁਛ ਦਿਨ ਹੀ ਹੋਏ ਆ।
ਠੀਕ ਹੈ ਜੀ,
ਸਮਾਨ ਸਾਡੇ ਕੋਲ ਪੂਰਾ ਟਿਕਾਇਆ ਨਹੀਂ ਗਿਆ ਗਾ, ਨਾ ਕੋਈ ਟਰੈਕਟਰ ਲਿਆ ਕੇ ਖੋਲ੍ਹੇ ਗਏ ਆ ਸਾਡੇ ਕੋਲੋਂ, ਤੇ ਖੜੇ ਆ ਟਰੈਕਟਰ, ਤੇ ਹੁਣ ਇੱਥੇ ਕੰਮ ਚੱਲ ਰਿਹਾ।
ਠੀਕ ਹੈ ਜੀ, ਹਾਂਜੀ ਜੀ ਜੀ। ਅੱਜ ਜਿਹੜਾ ਇੱਥੇ ਐਡਾ ਮਤਲਬ ਇਕੱਠ ਵੀ ਹੋਇਆ, ਟਰੈਕਟਰ ਖੜੇ ਆ, ਜਿਵੇਂ ਮੰਡੀ ਲੱਗੀ ਹੁੰਦੀ ਹੈ ਟਰੈਕਟਰਾਂ ਦੀ ਹਨਾ, ਐਡੇ।
ਹਾਂ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜੀ
ਮੇਰੀ ਇੱਕੋ ਹੀ ਬੇਨਤੀ ਆ ਜੀ ਕਿਸਾਨ ਵੀਰਾਂ ਨੂੰ, ਭਰਾਵਾਂ ਨੂੰ, ਨੌਜਵਾਨਾਂ ਨੂੰ ਵੀ ਪਹਿਲੀ ਗੱਲ ਤਾਂ ਤੁਸੀਂ ਕਿਸੇ ਵੀ ਮਿਸਤਰੀ ਕੋਲੇ ਜਾਂਦੇ ਆ, ਉਸ ਨੂੰ ਦੇਖੋ ਵੀ ਇਹਦਾ ਤਜਰਬਾ ਪੁੱਛੋ ਕਿੰਨੇ ਚਿਰ ਦਾ, ਕਦੋਂ ਦਾ ਕੰਮ ਕਰਦਾ, ਕੁਛ ਪੱਲੇ ਹੈ ਇਹਦੇ ਕਿ ਸਾਡੇ ਪੱਲੇ ਕੁਛ ਪਾਉਂਦਾ ਕਿ ਨਹੀਂ, ਕਿ ਐਵੇਂ ਖੋਲ ਕੇ ਛੱਡ ਦਿੰਦਾ ਗੁੱਠਾਂ 'ਚ।
ਜੀ, ਹੂੰ ਜੀ ਜੀ।
ਠੀਕ ਹੈ, ਹੋ ਰਿਹਾ ਨਾ, ਉਹ ਮੇਰੇ ਤੇ ਕੁਆਲਿਟੀ ਨਹੀਂ ਹੈਗੀ।
ਇਹ ਬਹੁਤ ਬਹੁਤ ਹੋ ਰਿਹਾ ਅੱਜ ਦੇ ਟਾਈਮ। ਬਿਲਕੁਲ ਬਿਲਕੁਲ ਜੀ
ਠੀਕ ਹੈ, ਬਾਕੀ ਸਮਾਨ ਜ਼ਿਮੀਂਦਾਰ ਮੈਨੂੰ ਕਹਿ ਦੇਵੇ ਤਾਂ ਮੈਂ ਲਿਆਉਣਾ, ਜੇ ਮੈਂ ਉਹਨੂੰ ਕਹਿ ਨਾ ਬਾਈ ਮੈਨੂੰ ਓਰੀਜਨਲ ਸਮਾਨ ਲਿਆ ਦੇ, ਭਾਵੇਂ ਕੁਆੜ ਚੋਂ ਲਿਆ ਦੇ, ਮੈਂ ਤਾਂ ਫਿੱਟ ਕਰਨਾ, ਫਿੱਟ ਦੀ ਮੇਰੀ ਗਰੰਟੀ ਹੈ।
ਜੀ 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 ਜੀ।
ਠੀਕ ਹੈ ਜੀ। ਹਾਂ, ਇੰਨੀ ਮੇਰਾ ਕੰਮ ਹੈ।
ਕਿੰਨਾ ਤੁਹਾਡਾ ਤਜਰਬਾ ਕਿੰਨੇ ਸਾਲਾਂ ਦਾ ਜੀ?
ਮੈਂ ਜੀ ਹਜ਼ਾਰ ਫੋਰ ਟਰੈਕਟਰ ਆਇਆ ਉਦੋਂ ਪਹਿਲਾਂ ਦਾ ਕੰਮ ਕਰਦਾ, ਉਦੋਂ ਕੁਛ ਸਿੱਖਿਆ ਸੀਗਾ ਜੋ ਤਿੰਨ ਹਜ਼ਾਰ ਟਰੈਕਟਰ ਆਇਆ, ਸੈਂਤੀ ਹਜ਼ਾਰ ਦਾ ਟਰੈਕਟਰ ਵੇਚਦਾ ਜੀ ਉਦੋਂ।
ਜੀ। ਤੇ ਤਿੰਨ ਹਜ਼ਾਰ ਟਰੈਕਟਰ ਆ ਬਾਈ, ਅੰਟੀਕ ਟਰੈਕਟਰਾਂ ਚ ਆਉਂਦਾ ਜਿਹੜੇ ਅੱਜ ਲੱਭਦੇ ਨੇਗੇ, ਤੇ ਤੁਸੀਂ ਐਂ ਲਾ ਲਓ ਵੀ ਉਹ ਸਮੇਂ ਦਾ ਜਿਹੜੇ ਕਿ ਇਹਨਾਂ ਦਾ ਐਕਸਪੀਰੀਅੰਸ ਬੋਲਦਾ ਹੈਗਾ।
ਹਾਂ, ਪਹਿਲਾਂ ਵਰਕਸ਼ਾਪ ਸਾਡੇ ਕੋਟਕਪੂਰੇ ਹੁੰਦੀ ਸੀਗੀ ਬਾਊ ਮਨੀ ਲਾਲ ਦੀ, ਉੱਥੋਂ ਮੈਂ ਕੰਮ ਆਪਦਾ ਸਿੱਖਿਆ ਤੇ ਸ਼ੁਰੂ ਕੀਤਾ।
ਹਾਂਜੀ ਜੀ ਜੀ ਜੀ
ਉਸ ਤੋਂ ਬਾਅਦ ਸਾਡਾ ਮੇਰਾ ਉਸਤਾਦ ਹੁੰਦਾ ਸੁਰਜਨ ਸਿੰਘ ਫਰੀਦਕੋਟ ਰੋਡ ਤੇ, ਉਹਨਾਂ ਕੋਲੇ ਬਾਈਲਾਰਸ, ਯੂਟਸ, ਯੂਨੀਵਰਸਲ ਬੜੇ ਬੜੇ ਟਰੈਕਟਰ ਆ ਰਹੇ ਸੀਗੇ, ਮੁੜ ਕੇ ਉਹਨਾਂ ਦਾ ਕੰਮ ਵੀ ਕੀਤਾ।
ਜੀ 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 ਜੀ, ਬਿਲਕੁਲ
ਉਸ ਤੋਂ ਬਾਅਦ ਅਸੀਂ ਉੱਥੋਂ ਮੈਂ ਹਟ ਗਿਆ, ਮੈਂ ਮਲੋਟ ਚਲਿਆ ਗਿਆ, ਫੋਰਟ ਸਕੋਟ ਵਾਲੇ ਏਜੰਸੀ 'ਚ ਮੈਨੂੰ ਲੈ ਗਏ, ਦਵਿੰਦਰਜੀਤ ਰੋੜੇ ਪਾਪੇ ਸੀਗੇ, ਉਹ ਲੈ ਗਏ ਦਵਿੰਦਰਜੀਤ, ਉਹ ਲੈ ਕੇ ਪੱਟ ਕੇ ਇੱਥੇ ਮੈਂ ਉੱਥੇ ਫੋਰਮੈਨੀ ਕੀਤੀ, ਉੱਥੋਂ ਫੋਰਮੈਨੀ ਕੀਤੀ ਕਰਕੇ ਜੀ ਉੱਥੋਂ ਕਈ ਟਰੈਕਟਰ ਨੁਕਸ ਮੈਨੂੰ ਗਿੱਦੜਬਾਹਾ ਭੇਜਤਾ, ਗਿੱਦੜਬਾਹਾ ਕੀਤਾ ਕੰਮ, ਉੱਥੋਂ ਕੰਮ ਚਲਾਤਾ।
ਜੀ। ਠੀਕ ਹੈ ਜੀ ਜੀ ਜੀ। ਹੂੰ ਜੀ
ਫਿਰ ਉਹਨਾਂ ਨੇ ਮੈਨੂੰ ਫਾਜ਼ਿਲਕਾ ਭੇਜਤਾ, ਜਦੋਂ ਫਾਜ਼ਿਲਕਾ ਚਲਾਤਾ ਕੰਮ, ਉਹਨਾਂ ਨੇ ਮੈਨੂੰ ਆਖਿਆ ਮੈਂ ਟਿਕਣ ਦਿੰਦੇ ਨਹੀਂ ਹੁਣ, ਮੈਨੂੰ ਤਾਂ ਭੇਜ ਰਿਹਾ ਤੇ ਵਰਕਸ਼ਾਪ ਚਲਾਉਣਾ ਤੇ ਹੈ ਵੀ ਜਿੱਥੇ ਕੋਈ ਨੁਕਸ ਪੈਂਦਾ ਤੂੰ ਉੱਥੇ ਜਾ ਵੜਾ, ਇੱਕ ਥਾਂ ਟਿਕਣ ਨਹੀਂ ਦਿੰਦੇ।
ਬਿਲਕੁਲ ਜੀ, ਬਿਲਕੁਲ ਜੀ
ਉਸ ਤੋਂ ਬਾਅਦ ਛੱਡ ਕੇ ਨਾ ਮੈਨੂੰ ਦਾਦਾ ਐਂਡ ਕੰਪਨੀ ਮੋਗਾ ਉਹ ਲੈ ਗਏ, ਪਰ ਉਹਨਾਂ ਕੋਲ ਚਿਰ ਲਾਇਆ ਵਰਕਸ਼ਾਪ ਦੇ ਵਿੱਚ।
ਜੀ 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 ਜੀ,
ਉਸ ਤੋਂ ਬਾਅਦ ਫਿਰ ਮੈਨੂੰ ਜਿੱਤਵਾਲ ਦਿੱਤੀ ਬ੍ਰਾਂਚ ਲੁਧਿਆਣਾ ਰੋਡ ਤੇ।
ਬਿਲਕੁਲ ਜੀ। ਤੇ ਇਹ ਮਤਲਬ ਆਪਾਂ ਕਹਿ ਲਈਏ ਵੀ ਤੁਹਾਡੇ ਕਾਫੀ ਲੰਮਾ ਐਕਸਪੀਰੀਅੰਸ ਆ।
ਮੈਂ ਕਹਿਣਾ ਵੇਖੋ ਜੀ, ਪਰ ਇਹ ਕੰਮ ਤਾਂ ਤਾਂ ਹੀ ਆ, ਆਹ ਟਰੈਕਟਰ ਕੀਤਾ, ਕੋਈ ਮੋਟੀਵੇਸ਼ਨ ਨਹੀਂ ਇਹਦਾ, ਕੋਈ ਟਰਬੋ ਨਹੀਂ ਆ, ਕੁਛ ਨਹੀਂ ਗਾ, ਸਾਦਾ ਟਰੈਕਟਰ ਹੈ।
ਹਾਂਜੀ, ਮੈਂ ਇਹੀ ਗੱਲ ਕਰਨ ਲੱਗਿਆ ਸੀਗਾ, ਅੱਜ ਇੱਥੇ ਤੁਸੀਂ ਆਹ ਟਰੈਕਟਰ ਮਗਰ ਪਾਏ ਆ, ਤੇਰਾਂ ਹਲ ਪਾਏ ਆ ਬਾਈ ਇਹਦੇ, ਤੇ ਇਹਦੇ ਮਗਰ ਸਤਾਰਾਂ, ਸਤਾਰਾਂ ਸਤਾਰਾਂ, ਇਹਦੇ ਮਗਰ ਸਤਾਰਾਂ।
ਹਾਂ, ਸਤਾਰਾਂ ਜੀ। ਹਾਂ,
ਇੱਥੇ ਤੁਹਾਡੀਆਂ ਮੈਂ ਕਦੇ ਵੀਡੀਓ ਵੀ ਨਹੀਂ ਦੇਖੀਆਂ ਮੈਂ,
ਮੈਂ ਜੀ ਆਉਂਦਾ ਹੀ ਨਹੀਂ ਇਸ ਕੰਮ 'ਚੋਂ, ਮੈਂ ਤਾਂ ਪਰਮਾਤਮਾ ਤੋਂ ਡਰ ਕੇ ਕੰਮ ਕਰਦਾ, ਬਸ ਅੰਦਰ ਬੈਠਾ ਕਰਦਾ।
ਕੀ ਕਾਰਨ? ਠੀਕ ਹੈ,
ਪਰ
ਪਰ ਤੁਸੀਂ ਅੱਜ ਨਾਰਮਲ ਆ ਵੀ ਆਪਾਂ ਟਰੈਕਟਰ ਦੀ ਕਰ।
ਓਏ ਮੇਰੇ ਭਰਾ ਜਿੰਨੇ ਵੀ ਆ ਆਹ ਕੰਮ ਕਰ, ਜਿੰਨੇ ਮੇਰੇ ਕੋਲ ਕੁਛ ਟਰੈਕਟਰਾਂ ਦਾ ਹੁੰਦਾ, ਕੁਛ ਸੱਦੇ ਤੇ ਆਏ ਆ, ਕੁਛ ਆਪ ਦੀ ਆਪ ਆਏ ਆ।
ਹਾਂਜੀ ਜੀ ਜੀ ਠੀਕ ਹੈ ਜੀ ਜੀ ਜੀ।
ਠੀਕ ਆ ਜੀ। ਆਹ ਵੇਖੋ ਮੇਲਾ ਕੋਈ ਭਰਿਆ ਕਿ ਨਾ।
ਆਹ ਆਹ ਟਰੈਕਟਰ ਕਿਹੜਾ ਮਾਡਲ ਆ ਤੁਹਾਡੇ ਕੋਲ ਜਿਹੜਾ ਉਨਾਹਠ ਗਿਆਰਾਂ?
ਇਹ ਮੈਡਮ
ਇਹ ਅਠਾਨਵੇਂ ਮਾਡਲ ਆ।
ਹਾਂਜੀ
ਤੇ ਇਹਦਾ ਮਤਲਬ ਵੀ ਬੋਰ ਵੱਡਾ ਕੀਤਾ ਹੋਇਆ
ਬੋਰਾ ਓਰੀਜਨਲ ਬੋਰਾ ਇਹਦਾ ਪੈਂਹਠ ਬਾਈ ਦਾ।
ਓਰੀਜਨਲ ਪੈਂਹਠ ਬਾਈ ਵਾਲਾ।
ਹਾਂ
ਤੇ ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ
ਤੇ ਇਹ ਸਤਾਰਾਂ ਹਾਲ ਤਾਂ ਨਹੀਂ ਖਿੱਚਦਾ ਹੋਣਾ, ਕਿਵੇਂ ਪਾਈ ਫਿਰਦੇ ਆ?
ਨਾ ਜੀ ਨਾ, ਆਹ ਤੁਹਾਡੇ ਸਾਹਮਣੇ ਖਿਚਾ ਕੇ ਵਿਖਾਉਣੇ ਆ ਕਿ ਖਿੱਚਦਾ ਕਿ ਨਹੀਂ ਖਿੱਚਦਾ।
ਠੀਕ ਹੈ ਠੀਕ ਹੈ।
ਦਵਾਈਏ ਕਿਹੜਾ?
ਇਹ ਆਪਾਂ ਬਾਅਦ ਚ ਲਵਾਵਾਂਗੇ, ਗੱਲਬਾਤ ਕਰਦੇ ਆ ਵੀ ਇਹ ਗੇੜਾ ਲਵਾਉਣੇ ਆ।
ਹਾਂਜੀ ਹਾਂ।
ਮੈਨੂੰ ਐਂ ਲੱਗਦਾ ਵੀ ਕਿਤੇ ਸਲਿੱਪ ਤਾਂ ਨਹੀਂ ਕਢਾ ਕੇ ਡੂੰਘਾ ਕਢਾ ਕੇ ਚਕਾਉਂਦੇ ਤਾਂ ਨਹੀਂ ਗੇ।
ਉਹ ਨਹੀਂ, ਉਹ ਨਹੀਂ ਕੰਮ ਸਾਡੇ ਚ, ਉਹ ਨਹੀਂ ਹੈਗਾ, ਉਹ ਨਹੀਂ।
ਹੂੰ ਵੀ ਨਾਰਮਲ ਖੇਤੀ ਹੈ ਜਿਹੜਾ ਆਪਾਂ ਕਹਿ ਲਈ ਵੀ ਖਿਚਾਈ ਕਰਦਾ ਟਰੈਕਟਰ ਵਧੀਆ ਬਾਈ ਯੋਗ ਜਿਹੜੇ ਹਿਸਾਬ ਨਾਲ।
ਹਾਂ ਹਾਂ ਨਾਰਮਲ ਨਾਰਮਲ ਨਾਰਮਲ। ਹਾਂ ਹਾਂ।
ਅੱਗਾ ਤਾਂ ਦੋ ਸੌ ਪੈਂਹਠ ਵੀ ਬਹੁਤ ਚੱਲਦਾ।
ਠੀਕ ਹੈ ਹਾਂ
ਫਿਰ ਆਹ ਟਰੈਕਟਰ ਹੈ, ਇਹਦਾ ਇੰਜਨ ਕੀਤੇ ਨੂੰ ਕਿੰਨੇ ਚਿਰ ਹੋ ਗਿਆ? ਪੰਜ ਛੇ ਮਹੀਨੇ, ਪੰਜ ਛੇ, ਹਾਂ ਪੰਜ ਛੇ ਮਹੀਨੇ ਹੋ ਗਏ ਇੰਜਨ ਕੀਤੇ ਨੂੰ।
ਠੀਕ ਹੈ
ਇੱਕ ਟਰੈਕਟਰ ਹੋਰ ਆ ਜਿਹਨੂੰ ਤੇਰਾਂ ਤੇਰਾਂ ਚੌਦਾਂ ਸਾਲ ਹੋ ਗਏ ਕੀਤੇ ਨੂੰ।
ਜੀ ਜੀ।
ਮਸ਼ੀਨ ਦੇ ਸੀਜ਼ਨ ਤੂੜੀ ਦੇ ਵਾਲੀ ਤੇ ਮਸ਼ੀਨ ਦੇ ਦੂਜੀ ਦੇ ਸੀਜ਼ਨ ਲਾਏ ਆ ਤੇ ਉਹਦੀ ਨਿਊਜ਼ਲ ਵੀ ਨਹੀਂ ਪੱਟੀ ਹਾਲ ਦੀ ਘੜੀ ਉਹਨੂੰ।
ਹੂੰ ਹੂੰ ਠੀਕ ਹੈ।
ਹਾਂ ਤੇ ਹੁਣ ਛੱਡ ਦੇ ਉਹਨੂੰ, ਮੈਂ ਕਹਿੰਦਾ ਕਈ ਟਰੈਕਟਰ ਨੂੰ ਛੱਡ ਜਾਂਦਾ ਉਹ।
ਅੱਜ ਦੇ ਟਾਈਮ ਵੀਰੋ ਤੁਸੀਂ ਵੀ ਦੇਖਦੇ ਹੋ ਵੀਡੀਓ ਦੇ ਵਿੱਚ ਵੀਡੀਓ ਬਣ ਜਾਂਦੀਆਂ, ਮਤਲਬ ਟਰੈਕਟਰ ਮੋਡੀਫਾਈ ਹੋ ਜਾਂਦੇ ਆ, ਪਰ ਉਹ ਕੁਝ ਸਮੇਂ ਬਾਅਦ ਟਰੈਕਟਰ ਖੁੱਲਣੇ ਸ਼ੁਰੂ ਹੋ ਜਾਂਦੇ ਆ। ਉਨਾਹਠ ਗਿਆਰਾਂ ਇਹ ਕਹਿੰਦੇ ਵੀ ਸਾਡੇ ਟਰੈਕਟਰ ਨਹੀਂ ਖੁੱਲਦੇਗੇ, ਇਹੀ ਕਹਿਣਾ ਇਹਨਾਂ ਦਾ। ਇੱਕ ਪੁਰਾਣਾ ਕਿੱਥੇ ਤੇਰਾਂ ਸਾਲ ਕੀਤਾ।
ਮੈਂ ਗਰੰਟੀ ਦਿੰਦਾ ਜੀ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੀ, ਵੀਹ ਵੀਹ ਸਾਲ ਦੀ ਹੈਗੇ ਟਰੈਕਟਰ।
ਹਾਂਜੀ ਹੈਗਾ ਉਹ ਟਰੈਕਟਰ। ਠੀਕ ਹੈ ਬਿਲਕੁਲ।
ਹਾਂ
ਤੇ ਇਹ ਮਾਡਲ ਕਿਹੜਾ ਦੱਸਿਆ ਜੀ ਬਾਈ? ਇਹ ਸਿੰਪਲ ਆ ਜਮਾ ਸੌ ਦੇ ਬੋਰ ਵਾਲਾ ਓਰੀਜਨਲ ਰੱਖਿਆ ਹੋਇਆ।
ਜਮਾ ਸਿੰਪਲ। ਹਾਂ
ਠੀਕ ਹੈ। ਤੇ ਇਹਦੇ ਮਗਰ ਤੇਰਾਂ ਹਲ ਪਏ ਆ। ਤੇ ਕੋਈ ਕਹਿ ਦਿੰਦਾ ਬਈ ਯਾਰ ਤੇਰਾਂ ਖਿੱਚ ਨਹੀਂ ਸਕਦਾਗਾ ਹਲ, ਕੋਈ ਕਹਿ ਦਿੰਦਾ ਵੀ ਇਹ ਪੰਦਰਾਂ ਨਹੀਂ ਖਿੱਚ ਸਕਦਾ, ਖਿੱਚਦੇ ਆ ਇਹ?
ਆਹ ਵੇਖ ਲਓ ਤੁਹਾਡੇ ਸਾਹਮਣੇ ਆ ਪਾਏ ਪਏ।
ਠੀਕ ਹੈ। ਅੱਛਾ ਇੱਕ ਚੀਜ਼ ਹੋਰ ਚੱਲਦੀ ਹੈ ਜੀ, ਆਪਾਂ ਬਾਈ ਇੱਕ ਨਾਂ ਤੁਹਾਨੂੰ ਮੈਂ ਜਾਣੂ ਕਰਾ ਦੇਣਾ।
ਹਾਂਜੀ
ਇਹ ਹੈਗਾ ਬਾਈ ਡੀਸੀ ਕੋਟਕਪੂਰਾ ਤੋਂ, ਇਹ ਕਰਦਾ ਪੰਪ ਮੋਡੀਫਿਕੇਸ਼ਨ ਦਾ ਕੰਮ, ਜੇ ਪੰਪਾਂ ਦਾ ਕੰਮ ਕਰਵਾਉਣਾ ਹੋਵੇ।
ਇਹ ਹਾਂ ਕੋਟਕਪੂਰਾ। ਹਾਂ ਮੇਰਾ ਪੰਪਾਂ ਦਾ ਕੰਮ ਆ ਜੋ ਇਹਨਾਂ ਕੋਲੇ ਹੁੰਦਾ।
ਠੀਕ ਹੈ, ਇਹਨਾਂ ਬਾਈ ਨਾਲ ਵੀ ਗੱਲਬਾਤ ਕਰਾਂਗੇ, ਇੱਕ ਆਪਾਂ ਵੱਖਰੀ ਵੀ ਰੀਲ ਪਾ ਦਿਆਂਗੇ। ਮੈਂ ਜਿਵੇਂ ਤੁਹਾਡੇ ਨਾਲ ਗੱਲ ਕਰਦਾ ਸੀ, ਅੱਜ ਦੇ ਟਾਈਮ ਕੋਈ ਮੋਡੀਫਿਕੇਸ਼ਨ ਦਾ ਡੇਢ ਡੇਢ ਦੋ ਦੋ ਲੱਖ ਰੁਪਈਆ ਲਈ ਜਾਂਦਾ, ਕੋਈ ਟਰਬੋ ਦੇ ਛਿੱਲੇ ਲਾਈ ਜਾਂਦਾ ਵੀ ਹਾਂ ਬਈ ਟਰਬੋ ਤੇ ਪੰਜਾਹ ਹਜ਼ਾਰ ਸੱਠ ਹਜ਼ਾਰ ਰੁਪਈਆ, ਉਹ ਇੰਨਾ ਲੱਗਦੇ ਆ?
ਨਹੀਂ ਜੀ ਨਹੀਂ ਲੱਗਦੇ, ਨਹੀਂ ਲੱਗਦੇ।
ਹਾਂਜੀ
ਹੁਣ ਐਸੇ ਤੇ ਦੱਸੋ ਇੰਜਨ ਕੀਤਾ ਸਾਰਾ ਟੋਟਲ ਓਰੀਜਨਲ ਸਮਾਨ ਪਾਇਆ, ਇਹਨਾਂ ਨੂੰ ਪੁੱਛੋ ਕਿੰਨੇ ਪੈਸੇ ਲੱਗੇ ਆ।
ਜੀ। ਨਹੀਂ ਇਹਨੂੰ ਮੋਡੀਫਿਕੇਸ਼ਨ ਦੀ ਲੋੜ ਪੈਂਦੀ ਆ?
ਨਹੀਂ ਪੈਂਦੀ।
ਤੇ ਮੋਡੀਫਿਕੇਸ਼ਨ ਤੋਂ ਬਿਨਾਂ ਖਿੱਚੀ ਜਾਂਦੇ ਆ?
ਮੈਂ ਮੋਟੀਵੇਸ਼ਨ ਵੀ ਕਰਦਾ, ਮੈਂ ਮਾਲਕ ਨੂੰ ਕਹਿੰਦਾ ਵੀ ਮੋਟੀਵੇਸ਼ਨ ਵੀ ਕਰਾ ਲਓ ਤੇ ਮੇਰੇ ਕੋਲ ਸਾਦਾ ਟਰੈਕਟਰ ਉਹ ਵੀ ਕਰਾ ਲਓ, ਬਸ ਇੱਕ ਹੀ ਜਾਣਗੇ ਦੋਨੇ।
ਹਾਂਜੀ ਠੀਕ ਹੈ। ਪਰ ਮੋਡੀਫਿਕੇਸ਼ਨ ਆਪਾਂ ਕਿਵੇਂ ਮੰਨਦੇ ਹੋ ਤੁਸੀਂ ਮੋਡੀਫਿਕੇਸ਼ਨ ਨੂੰ?
ਉਹ ਜੀ ਵੇਖੋ ਨਾ ਆਪਣੋ ਆਪਣੇ ਹੈ, ਜਿਹਨੂੰ ਚੰਗਾ ਲੱਗਦਾ ਉਹ ਵੀ ਕਰਾ ਲੈਂਦਾ, ਜਿਹਨੂੰ ਚੰਗਾ ਲੱਗਦਾ ਐਂ ਕਰਾ ਲੈਂਦਾ।
ਹੂੰ ਹੂੰ ਹੂੰ
ਮੇਰੇ ਤਾਂ ਇਸੇ ਤਰ੍ਹਾਂ ਦੇ ਕੀਤੇ ਕਈ ਮੋਟੀਵੇਸ਼ਨ ਤੋਂ ਘੱਟ ਕੀਤੇ ਸਮਾਂ।
ਠੀਕ ਹੈ।
ਮੈਂ ਕਹਿ ਕੇ ਨਹੀਂ ਕਰਾਉਂਦਾ, ਮੈਂ ਕਿਹਾ ਵੀ ਤੁਸੀਂ
ਪਰ ਇੱਕ ਚੀਜ਼ ਤਾਂ ਹੈ, ਜਿਸ ਕਿਸੇ ਕੋਲ ਬੰਦੇ ਕੋਲੇ ਪੰਜਾਹ ਐਚ ਪੀ ਟਰੈਕਟਰ ਨਹੀਂ, ਉਹ ਪੰਤਾਲੀ ਐਚ ਪੀ ਦਾ ਟਰੈਕਟਰ ਆ, ਚਲੋ ਮੋਡੀਫਿਕੇਸ਼ਨ ਕਰ ਲਈ, ਕੋਈ ਪੰਪ ਦੀ ਮੋਡੀਫਿਕੇਸ਼ਨ ਕਰ ਲਈ, ਹੁਣ ਵੱਡੇ ਟਰੈਕਟਰ ਤੇ ਪੈਸੇ ਲਾਉਣ ਨਾਲੋਂ ਕੀ ਲੱਗਦਾ ਤੁਹਾਨੂੰ ਵੀ ਠੀਕ ਆ, ਜਾਇਜ਼ ਆ?
ਹਾਂ ਤੇ ਅਸੀਂ ਤਾਂ ਹਾਂ ਜਾ ਜਾ।
ਠੀਕ ਹੈ। ਪਰ ਜੇ ਆਪਾਂ ਕਹੀਏ ਵੀ ਤੁਸੀਂ ਡੇਢ ਡੇਢ ਦੋ ਦੋ ਲੱਖ ਰੁਪਈਆ ਲਵਾ ਦਿਓਗੇ, ਉਹ ਗੱਲ ਨੂੰ ਕੀ ਕਹਿੰਦੇ ਹੋ?
ਨਹੀਂ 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 ਨਹੀਂ, ਮੈਂ ਤਾਂ ਅੱਜ ਤੱਕ ਲਾਏ ਨਹੀਂ ਜੀ ਕਿਸੇ ਵੀ ਟਿਕਟ ਦੇ ਇੰਨੇ ਪੈਸੇ।
ਠੀਕ ਹੈ,
ਬਸ ਵੱਧ ਤੋਂ ਲੱਖ ਸਵਾ ਲੱਖ, ਉਹ ਵੀ ਪੂਰਾ ਜ਼ੋਰ ਲਾ ਕੇ।
ਲੱਖ ਸਵਾ ਲੱਖ। ਠੀਕ ਹੈ
ਕੋਈ ਕਹਿ ਦੇਵੇ ਉਹ ਲਾ ਦੇ ਉਹ ਲਾ ਦੇ, ਨਾ ਮੈਂ ਲੱਖ ਤੋਂ ਵੀ ਥੱਲੇ ਰੱਖਦਾ।
ਜੀ।
ਤੇ ਆਹ ਵੈਲੋਸਿਟੀਆਂ ਮਾਰਦਾ ਲੱਖ ਤੋਂ ਥੱਲੇ ਆ।
ਇਹਦੀ ਪਰਫਾਰਮ ਵੀ ਦਿਖਾਉਣੇ ਹਨਾ, ਬਾਕੀ ਬਾਈ ਯਾਰ ਸਾਰਿਆਂ ਨਾਲ ਗੱਲਬਾਤ ਕਰ ਲਈਏ ਤੇ ਹਾਂ ਇਹਨਾਂ ਨਾਲ ਵੀ ਕਰਦੇ।
ਹਾਂ, ਬਾਕੀ ਇਹ ਖੜੇ ਆ ਪੰਪ ਵਾਲੇ ਸਾਡੇ ਕੋਟਕਪੂਰਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂ, ਇਹਨਾਂ ਤੋਂ ਕੰਮ ਹੁੰਦਾ ਮੇਰਾ।
ਬਿਲਕੁਲ। ਕੀ ਹਾਲ ਨੇ ਬਾਈ ਡੀਸੀ?
ਵਧੀਆ ਬਾਈ।
ਤੇ ਇਹ ਵੀਰ ਨੂੰ ਤੁਸੀਂ ਵੈਸੇ ਤਾਂ ਸਾਰੇ ਜਾਣਦੇ ਹੋਗੇ ਜਿਹੜੇ ਪੰਪਾਂ ਦਾ ਕੰਮ ਕਰਾਇਆ ਹੋਇਆ। ਕੀ ਕਹਿਣਾ ਬਾਈ ਮੋਡੀਫਿਕੇਸ਼ਨ ਦੇ ਟਾਈਮ ਅੱਜ ਚੱਲ ਰਿਹਾ ਪੰਪਾਂ ਦਾ, ਕਹਿੰਦੇ ਬਾਹਲੇ ਹੀ ਪੈਸੇ ਲੈਂਦੇ ਆ, ਪੰਜਾਹ ਪੰਜਾਹ ਹਜ਼ਾਰ ਰੁਪਏ ਲੈ ਲੈਂਦੇ ਪੰਪ ਦਾ।
ਸਪਰਿੰਗ ਵੱਡੇ ਪਾ ਕੇ ਆਰਪੀਐਮ ਵੱਧਦਾ ਵੀਰੇ।
ਅੱਛਾ।
ਜਿਵੇਂ ਜੀਪ ਲੈ ਲਓ ਆਪਾਂ, ਜੀਪ ਚ ਇੰਜਣ ਉਹੀ ਇੰਜਣ ਆ, ਪੈਂਹਠ ਐਚ ਪੀ ਹੋ ਜਾਂਦਾ, ਬੱਤੀ ਸੌ ਆਰਪੀਐਮ ਹੋ ਗਏ।
ਹੂੰ। ਠੀਕ ਹੈ। ਹੂੰ। ਠੀਕ ਹੈ।
ਉਹੀ ਇੰਜਣ ਚਾਰ ਸੌ ਪਝੱਤਰ ਚ ਆ, ਉਹ ਪੰਤਾਲੀ ਸੰਤਾਲੀ ਐਚ ਪੀ।
ਹਾਂ। ਠੀਕ ਹੈ।
ਹੁਣ ਉਹ ਚੱਲਣਾ ਅਠਾਰਾਂ ਸੌ ਤੇ, ਉਹ ਬੱਤੀ ਸੌ ਤੇ। ਉਹ ਕੀ ਕਰਨਾ, ਸਪਰਿੰਗ ਵੱਡੇ ਪਾ ਕੇ, ਵੇਟ ਛੋਟੇ ਪਾ ਕੇ ਚੱਕਰ ਬੱਤੀ ਸੌ ਦੇ ਦਿੰਦੇ।
ਉਹਦਾ ਨੁਕਸਾਨ ਵੀ ਹੁੰਦਾ ਕਿ ਨਹੀਂ ਹੁੰਦਾ?
ਨੁਕਸਾਨ ਗਾ। ਤੂੜੀ ਵਾਲੀ ਤੇ ਚੱਲਣਗੇ, ਉਹਨਾਂ ਨੂੰ ਆਪੇ ਰਿਜ਼ਲਟ ਆਊ। ਤੂੜੀ ਵਾਲੀ ਚੱਲਣਾ ਆਪਣੀ ਪੰਦਰਾਂ ਸੌ ਅਠਾਰਾਂ ਸੌ, ਹੁਣ ਉਹ ਬੱਤੀ ਸੌ ਤੇ ਚੱਲਣਾ ਹੀ ਨਹੀਂ।
ਇਹ ਆਉਣ ਵਾਲੀ ਸੀ। ਹੂੰ। ਠੀਕ ਹੈ। ਇਹ ਇਹ ਟਰੈਕਟਰ ਤੇ ਤੁਸੀਂ ਕਰੇ ਵੇ ਪੰਪ?
ਹਾਂ, ਆਹ ਹੈੱਡ ਨੂੰ ਨਿਗਾਹ ਮਾਰ ਲਓ, ਸਾਰੀਆਂ ਨਾਲ ਲਾਓ ਮੇਰੀ ਨਾਲ ਰੀਜਨਲ।
ਠੀਕ ਹੈ। ਓਰੀਜਨਲ ਆ ਬਾਈ ਦਿਖਾਇਓ ਆ ਕੇ ਕੋਲੇ।
ਆਰਪੀਐਮ ਵਧਾ ਕੇ ਗਿਆ, ਕੰਪਿਊਟਰ ਕਰਾਇਆ ਤੇ ਨਹੀਂ ਨਾ ਚੱਲਣੇ ਵੀਰੇ।
ਠੀਕ ਹੈ।
ਉਹ ਤਾਂ ਇਕੱਲੇ ਗੇੜੇ ਕੱਢੀ ਜਾਓ।
ਹੂੰ।
ਹੁਣ ਅੱਗਾ ਤਾਂ ਦੋ ਸੌ ਪੈਂਹਠ ਵੀ ਬਹੁਤ ਚੱਕ- ਕੱਢਦਾ ਚੱਕਦਾ, ਪਰ ਉਹਨੂੰ ਆਪਾਂ ਖਿਚਾਈ ਨਹੀਂ ਨਾ ਮੰਨ ਸਕਦੇ।
ਠੀਕ ਹੈ। ਹੂੰ। ਖਿਚਾਈ ਨਹੀਂ ਮੰਨ ਸਕਦੇ। ਜਿਹੜਾ ਟਰੈਕਟਰ ਤੁਸੀਂ ਕਹਿੰਦੇ ਵੀ ਹੁਣ ਜ਼ੋਰ ਕਿਵੇਂ ਮੰਨਦੇ ਹੋ ਟਰੈਕਟਰ ਦਾ? ਮੰਨ ਲਾ ਆਹ ਟਰੈਕਟਰ ਆ, ਹੁਣ ਇਹਦੇ ਮਗਰ ਤੇਰਾਂ ਹਾਲ ਪਾਲੇ, ਪੰਦਰਾਂ ਪਾਲੇ, ਇਹ ਖੜਾ ਹੋ ਗਿਆ, ਸਲਿੱਪ ਕੱਢੀ ਜਾਂਦਾ, ਕਿ ਇਸੇ ਨੂੰ ਜ਼ੋਰ ਮੰਨਦੇ ਆ ਜਾਂ ਮਤਲਬ ਇੱਕ ਬਾਈ ਤੌਰ ਤੇ ਕਿਸਾਨ ਦਾ ਆਪਾਂ ਮੋਡੀਫਿਕੇਸ਼ਨ ਤੇ ਮੰਨਦੇ ਆ ਵੀ ਇਹ ਤੇਲ ਘੱਟ ਖਾਵੇ, ਵਧੀਆ ਕੰਮ ਕਰੇ ਤੇ ਥੋੜਾ ਜਿਹਾ ਸੌਖਾ ਚੱਲੇ, ਇਸ ਚੀਜ਼ ਨੂੰ ਮੋਡੀਫਿਕੇਸ਼ਨ ਮੰਨਦੇ ਆ ਜਾਂ ਆਪਾਂ ਕਹਿ ਲਈਏ ਵੀ ਡੂੰਘਾ ਪੱਟ ਪੱਟ ਕੇ ਦਿਖਾਉਣਾ ਜਾਂ ਕੁਝ ਵੀ ਹੈ?
ਨਹੀਂ, ਉਹ ਆਈ ਤੌਰ ਤੇ ਟਿਕਮਾ ਤੁਰਿਆ ਆਵੇ। ਹਾਂ, ਵਧੀਆ ਕੰਮ ਕਰ, ਸੌਖਾ ਜਿਹਾ। ਇਸੇ ਨੂੰ ਮੰਨਦੇ, ਇਸੇ ਨੂੰ ਇਸੇ ਨਾ ਨਾ ਨਾ, ਹੋਰ ਕੋਈ ਨੀ।
ਹੂੰ। ਠੀਕ ਹੈ, ਬਿਲਕੁਲ।
ਇਹਦੇ ਕੋਈ ਏਅਰ ਕੈਂਟਰ ਨਹੀਂ ਸੁੱਕਾ ਗਿੱਲਾ।
ਆਪਣੀ ਤੇਲ ਵਾਲਾ ਓਰੀਜਨਲ ਨਾਲ ਦਾ, ਵੈਸੇ ਕਈਆਂ ਤੇ ਸੁੱਕੇ ਵੀ ਲਾਏ ਮੇਰੇ ਨਾਲ।
ਹਾਂ, ਨਾਲ ਦਾ ਨਾਲ ਆ ਨੋਇਲ ਵਿਖਾ ਦੂੰ, ਕੋਈ ਐ ਨਹੀਂ ਕਈ ਬਣਾ ਲਗੇ ਗੁੱਲੇ ਲਾਏ ਦੂਜੇ ਹਾਂ, ਹੋ ਜਾਂਦੇ ਜੇ ਨਾ ਆ ਜਾਂਦੇ ਕਈ ਬਹੁਤ।
ਹਾਂਜੀ। ਠੀਕ ਹੈ। ਠੀਕ ਹੈ। ਅੱਛਾ, ਇਹਨਾਂ 'ਚ ਵੀ ਮੋਡੀਫਿਕੇਸ਼ਨ ਹੋ ਜਾਂਦੀ ਹੈ? ਠੀਕ ਹੈ, ਮਤਲਬ ਕਈ ਚੀਜ਼ਾਂ ਆ ਜਾਂਦੀਆਂ। ਬਾਕੀ ਇਹ ਵੀਡੀਓ ਨਾ ਅੱਜ ਟਾਈਮ ਸਾਡੇ ਕੋਲੇ ਖਿੱਚਵਾਂ, ਜਿਵੇਂ ਆਪਾਂ ਕਹ ਲਈਏ ਵੀਡੀਓ ਬਾਹਲੀ ਲੰਮੀ ਹੋ ਜੂਗੀ, ਭਰਾ ਬਾਹਲੇ ਆ ਗੱਲਬਾਤ ਕਰਨ ਵਾਲੇ। ਇਹ ਸਪੈਸ਼ਲ ਵੀਡੀਓ ਕਦੇ ਬਾਈ ਡੀਸੀ ਨਾਲ ਆਪਾਂ ਕਰਾਂਗੇ। ਤੇ ਬਹੁਤ ਬਹੁਤ ਧੰਨਵਾਦ ਬਾਈ। ਬਿਲਕੁਲ। ਤੇ ਵੀਰ ਹਰਿਆਣਾ ਗੱਲ ਕਰਦੇ ਆ ਜਿਨ੍ਹਾਂ ਨੇ ਆਪਾਂ ਨੂੰ ਇੱਥੇ ਬੁਲਾਇਆ ਸੀਗਾ, ਤੇ ਇਹਨਾਂ ਦਾ ਮੈਨੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਬਾਈ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਜਗਮੀਤ ਸਿੰਘ ਜੀ।
ਜਗਮੀਤ ਸਿੰਘ। ਤੇ ਵੀਰ ਦਾ ਨਾਂ?
ਰਣਜੀਤ ਸਿੰਘ ਜੀ।
ਰਣਜੀਤ ਸਿੰਘ। ਹਾਂ, ਬਾਈ ਦੀ ਮੈਂ ਆਈਡੀ ਮੈਂਸ਼ਨ ਕੀਤੀ ਹੋਈ ਸੀਗੀ।
ਹਾਂਜੀ ਹਾਂਜੀ।
ਮੈਨੂੰ ਐਂ ਦੱਸੋ ਬਾਈ ਯਾਰ, ਇੱਕ ਚੀਜ਼ ਤੁਹਾਨੂੰ ਪੁੱਛਦਾ, ਤੁਸੀਂ ਤਾਂ ਖੇਤੀ ਕਰਦੇ ਹੋ ਬਈ, ਕਣਕ ਕਿਵੇਂ ਵੱਧ ਨਿਕਲਦੀ ਆ?
ਹਾਂਜੀ ਬਾਈ। ਕਣਕ ਦਾ ਬਾਈ ਜੇ ਸਹੀ ਵਾਹਾਈ ਕਰਾਂਗੇ ਤਾਂ ਫੇਰ ਹੀ ਨਿਕਲੂਗੀ, ਸਲੈਪ ਮਰਾ ਕੇ ਜਾਂ ਅੱਗੇ ਚਕਾ ਕੇ ਤਾਂ ਫਸਲ ਵੱਧ ਨਹੀਂ ਨਿਕਲਦੀ।
ਹਾਂ। ਠੀਕ ਆ।
ਨਾ ਹੀ ਉਹ ਕੋਈ ਟਰੈਕਟਰ ਦਾ ਜ਼ੋਰ ਪਰਖਿਆ ਜਾਂਦਾ ਵੀ ਜੇ ਅੱਗਾ ਚਕਾ ਲਿਆ, ਉਹਨੂੰ ਸੜਕ 'ਤੇ ਚੱਕ ਚੱਕ ਮਾਰਿਆ, ਜਾਂ ਉਹਦੇ ਆਰ ਪੀ ਐਮ ਹੀ ਆਪਾਂ ਤਿੰਨ ਹਜ਼ਾਰ ਤੋਂ ਪਲੱਸ ਕਰ ਲਏ।
ਹੂੰ। ਹੂੰ।
ਕੋਈ ਤਿੰਨ ਹਜ਼ਾਰ 'ਤੇ ਕੋਈ ਟਰੈਕਟਰ ਦੱਸ ਦਿਓ ਵੀ ਕਿਤੇ ਵੀ ਕਿਸੇ ਵੀ ਕੰਟਰੀ ਦੇ ਵਿੱਚ ਵਹਿੰਦਾ।
ਠੀਕ ਆ।
ਆਮ ਨੋਰਮਲ ਟਰੈਕਟਰ ਪੰਦਰਾਂ ਸੋਲਾਂ ਸੌ ਰੇਸ 'ਤੇ ਵਹਿੰਦਾ।
ਬਿਲਕੁਲ ਬਾਈ।
ਜੇ ਪੰਦਰਾਂ ਸੋਲਾਂ ਸੌ ਟਰੈਕਟਰ ਨੂੰ ਆਪਾਂ ਵਾਹ ਕੇ ਦਿਖਾਉਣੇ ਆ ਪਰਫਾਰਮੈਂਸ ਉਹਦੀ, ਤਾਂ ਫੇਰ ਹੀ ਆਪਾਂ ਉਹਨੂੰ ਮੰਨਾਂਗੇ ਵੀ ਹਾਂ ਟਰੈਕਟਰ ਆ।
ਹੂੰ। ਹੂੰ। ਟਰੈਕਟਰ।
ਅਤੇ ਜੇ ਆਪਾਂ ਉਹਨੂੰ ਐਵੇਂ ਸਲਿੱਪ ਮਰਾਈ ਜਾਵਾਂਗੇ, ਬ੍ਰੇਕ ਨੱਪ ਲਏ, ਮਿੱਟੀ ਪਟਾਈ ਜਾਵਾਂਗੇ, ਤਾਂ ਉਹ ਕੋਈ ਉਹ ਮੋਡੀਫਿਕੇਸ਼ਨ ਠੀਕ ਹੈ, ਚਲੋ ਸੜਕ 'ਤੇ ਕਰਤੀ, ਵਾਹਣ 'ਚ ਨਹੀਂ ਵਿਖਾਉਂਦਾ।
ਹੂੰ। ਹੂੰ।
ਹਾਂਜੀ।
ਠੀਕ ਹੈ। ਮਤਲਬ ਇਹ ਚੀਜ਼ ਆਪਾਂ ਸਹੀ ਜਿਹੜਾ ਟਰੈਕਟਰ ਆ ਵਾਹੀ ਯੋਗ ਆ ਤਾਂ ਉਹ ਸਹੀ ਵਾਹੀ ਹੋਣੀ ਚਾਹੀਦੀ ਆ।
ਹਾਂਜੀ।
ਆਪਾਂ ਕਹਿ ਲਈਏ ਵੀ ਵੱਡੀ ਮੋਡੀਫਿਕੇਸ਼ਨ ਤਾਂ ਆਪਾਂ ਹੀ ਕਹਿਣਾ ਵੀ ਵਧੀਆ ਐਵਰੇਜ ਦੇਵੇ ਬੰਦੇ ਨੂੰ, ਵਧੀਆ ਜ਼ੋਰ ਲਾਵੇ, ਪਰ ਇਹ ਨਹੀਂਗਾ ਵੀ ਆਪਾਂ ਧੱਕਾ ਕਰਕੇ ਚੱਕ ਚੱਕ ਮਾਰੀ ਜਾਈਏ।
ਹਾਂਜੀ।
ਇਹਦੀ ਮੋਡੀਫਿਕੇਸ਼ਨ ਆਪਾਂ ਕਹਿ ਲਈਏ ਵੀ ਇਹ ਥੋੜ੍ਹਾ ਜਿਹਾ ਹੋਰ ਲੈਵਲ ਦਾ ਕੰਮ ਆ ਜਾਂਦਾ, ਕੋਈ ਕਿਸਾਨਾਂ ਵਾਸਤੇ ਕੋਈ ਫਾਇਦੇ ਦੀ ਗੱਲ ਨਹੀਂ ਗੀ।
ਹਾਂਜੀ। ਕਿਸਾਨਾਂ ਵਾਸਤੇ ਕੋਈ ਫਾਇਦੇ ਦੀ ਗੱਲ ਨਹੀਂ ਗੀ ਜੀ ਉਹ।
ਹੂੰ।
ਹਾਂਜੀ। ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ। ਤੇ ਬਾਕੀ ਬਈ ਮੈਂ ਇਹਨਾਂ ਨਾਲ ਗੱਲਬਾਤ ਕਰਦਾ ਸੀ, ਤੁਸੀਂ ਕਿਵੇਂ ਕਹਿੰਦੇ ਵੀ ਹੁਣ ਆਪਾਂ ਵੀਡੀਓ ਪਾਤੀ ਆ, ਅੱਜ ਦੇ ਟਾਈਮ ਬਈ ਮੈਨੂੰ ਲੱਗਦਾ ਸੱਚ ਨਾਲ ਜ਼ਿਆਦਾ ਝੂਠ ਵਿਕਦਾ।
ਹਾਂਜੀ। ਹਾਂਜੀ
ਸੋਸ਼ਲ ਮੀਡੀਆ ਇੱਕ ਇਹੋ ਜਿਹੀ ਚੀਜ਼ ਆ, ਇੱਕ ਤਾਂ ਰੀਅਲ ਕਹਿ ਲਈਏ ਤੇ ਇੱਕ ਰੀਲ ਕਹਿ ਲਈਏ, ਤਾਂ ਸੋਸ਼ਲ ਮੀਡੀਆ ਤੇ ਤੁਹਾਨੂੰ ਰੀਲ ਹੀ ਮਿਲੂਗੀ, ਰੀਅਲ ਨਹੀਂ ਮਿਲਦਾਗਾ।
ਹਾਂਜੀ, ਰੀਅਲ ਨਹੀਂ ਮਿਲਣਾ ਜੀ।
ਤੇ ਮੈਂ ਇਹਨਾਂ ਨੂੰ ਕਹਿਣਾ ਵੀ ਤੁਸੀਂ ਵੀ ਸਲਿੱਪ ਕਢਾ ਕੇ ਵੀਡੀਓ ਪਾਇਆ ਕਰੋ, ਤੁਹਾਡੇ ਤੱਕ ਤਾਂ ਲੋਕ ਪਹੁੰਚਣਗੇ, ਸੱਚ ਤੁਹਾਡਾ ਨਹੀਂ ਚੱਲਣਾਗਾ।
ਨਹੀਂ ਨਹੀਂ,
ਸਾਡੇ ਕੋਲ ਝੂਠ ਵੱਜਦਾ ਨਹੀਂ, ਸਾਡੇ ਕੋਲ ਝੂਠ ਨਹੀਂ ਵੱਜਦਾ।
ਹਾਂਜੀ ਹਾਂਜੀ,
ਸੱਚ ਦੇ ਬੰਦੇ ਤੇ ਸੱਚ ਨਾਲ ਚੱਲੂਗਾ, ਸੱਚ ਨਾਲ ਚੱਲਣਾ ਹੈ, ਸੱਚ ਤੇ ਰਹੂੰਗਾ।
ਸੱਚ ਨਾ ਚੱਲੂਗਾ ਤੇ ਤੁਸੀਂ ਸੱਚ ਤੇ ਖੜੇ ਰਹੋਗੇ। ਮੈਂ ਅੱਜ ਨਾ ਬਾਈ ਬਹੁਤ ਬਾਈ ਤੁਸੀਂ ਸਾਰੇ ਦੇਖਦੇ ਹੋਵੋਗੇ, ਮੈਂ ਮੋਡੀਫਿਕੇਸ਼ਨ ਵਾਲੀ ਜਾਂ ਟਰੈਕਟਰ ਵਾਲਿਆਂ ਦੀਆਂ ਵੀਡੀਓ ਬਹੁਤ ਘੱਟ ਪਾਉਣਾ। ਕਾਰਨ ਕੀ ਸੀ, ਮੈਂ ਹਰੇਕ ਬੰਦੇ ਨਾਲ ਗੱਲ ਕਰਦਾ ਹੁੰਨਾਗਾ ਬਾਈ ਵੀ ਜੇ ਤੁਹਾਡੀ ਵੀਡੀਓ ਤਾਂ ਪਾਉਂਗਾ ਜੇ ਤੁਸੀਂ ਇਸ ਗੱਲ ਤੇ ਖਰੇ ਉਤਰੋਗੇ, ਨਹੀਂ ਤਾਂ ਮੰਨ ਲਾ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਪਰ ਉਹ ਤਾਂ ਮੈਨੂੰ ਲਾਂਭੇ ਮਿਲਿਆ, ਮਤਲਬ ਮੈਂ ਉਹ ਵੀਡੀਓ ਆਪਾਂ ਹਟਾ ਵੀ ਦਿੱਤੀਆਂ ਹਨਾ।
ਪਾਣੀ ਲਓ,
ਪਰ ਆਹ ਪਿੰਡ ਵਾਲੇ ਖੜੇ ਆ ਬਾਈ, ਹੋਰ ਪਿੰਡਾਂ ਤੋਂ ਵੀ ਆਏ ਆ ਤੇ ਆਪਾਂ ਤਾਂ ਪਹੁੰਚੇ ਆ ਵੀ ਹਾਂ ਬੰਦਿਆਂ ਦੀ ਆਪਾਂ ਵੀਡੀਓ ਪਾਵਾਂਗੇ ਹਨਾ।
ਸਾਡਾ ਬਈ ਆਹ ਟਰੈਕਟਰ ਉਨਾਹਠ ਗਿਆਰਾਂ ਰੀਜਨਲ ਹੈ, ਇਹਨੂੰ ਛੇ ਮਹੀਨੇ ਹੋਏ ਆ ਇੰਜਣ ਕੀਤੇ ਨੂੰ।
ਹਾਂਜੀ ਜੀ ਜੀ
ਜਦੋਂ ਵੀ ਕਿਸੇ ਦਾ ਦਿਲ ਕਰਦਾ ਆ ਕੇ ਸਾਡਾ ਟਰੈਕਟਰ ਖੇਤ ਦੇ ਵਿੱਚ ਵਹਾਈ ਕਰ ਸਕਦਾ।
ਜੀ, ਜਦੋਂ ਵੀ
ਸਾਨੂੰ ਕੋ ਜਦੋਂ ਵੀ ਜਦ ਜਦੋਂ ਵੀ ਕਿਸੇ ਦਾ ਜੀ ਜੀ ਕਰਦਾ ਵੀ ਜ਼ਮੀਨ ਵਿਹਲੀ ਹੋਵੇ, ਭਾਵੇਂ ਸਾਰੀ ਦਿਹਾੜੀ ਟਰੈਕਟਰ ਨੂੰ ਵਾਹ ਲਏ, ਅਠਾਰਾਂ ਸੌ ਤੇ ਵਾਹ ਲਏ, ਸਤਾਰਾਂ ਸੌ ਤੇ ਵਾਹ ਲਏ, ਇਦੋਂ ਵੱਧ ਵਾਹੁਣ ਦਾ ਤਾਂ ਕੋਈ ਫਾਇਦਾ ਨਹੀਂ ਬਾਈ।
ਹੂੰ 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 ਜੀ, ਠੀਕ ਹੈ ਠੀਕ ਹੈ,
ਜੇ ਐਵੇਂ ਆਪਾਂ ਜਿੱਦਾਂ ਇੱਕ ਜਿੱਦਾਂ ਆਪਾਂ ਐਵਰੇਜ ਲੈਣੀ ਤਾਂ ਪੰਦਰਾਂ ਸੋਲਾਂ ਸੌ ਤੇ ਐਵਰੇਜ ਆਊਗੀ।
ਹੂੰ
ਜੇ ਆਪਾਂ ਉਹਨੂੰ ਚੰਗੀ ਢੰਗ ਨਾਲ ਕੰਮ ਲੈਣਾ ਤਾਂ ਉਹ ਵੀ ਪੰਦਰਾਂ ਸੋਲਾਂ ਸੌ ਤੇ ਆਊਗਾ।
ਠੀਕ ਹੈ।
ਜੇ ਆਪਾਂ ਐਵੇਂ ਹਲ ਕਿਤੇ ਲਾਉਣੇ ਨਹੀਂ ਜਾਂ ਤਵੀਆਂ ਅੱਧੀਆਂ ਛੱਡ ਕੇ ਤੇ ਐਵੇਂ ਅੱਪੜ ਵਾਹਣ 'ਚ ਭਜਾਈ ਫਿਰਨਾ, ਉਹ ਉਹਨਾਂ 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 ਗੱਲਾਂ ਦਾ ਤਾਂ ਕੋਈ ਫਾਇਦਾ ਨਹੀਂ।
ਇਹ ਤਾਂ ਸਿੰਪਲ ਵੀ ਚੌਥੇ ਚ ਪਹਿਲੇ ਵਾਰ ਮਾ ਭੱਜਿਆ ਫਿਰੂਗਾ, ਉਹਦਾ ਕੀ ਹੈ
ਹਾਂਜੀ ਹਾਂਜੀ, ਇਹਦੇ 'ਚ ਕੋਈ ਮੋਡੀਫਿਕੇਸ਼ਨ ਨਹੀਂ ਵੱਖਰੀ, ਜਿੰਨਾ ਕੰਮ ਕੰਪਨੀ ਦੇ ਰੀਜਨਲ ਸਮਾਨ ਜਿਹੜਾ ਸੀਗਾ ਉਹੀ ਪਾਇਆ।
ਜੀ, ਉਹੀ ਓਰੀਜਨਲ ਆ। ਜੇ ਕਿਸੇ ਨੂੰ ਐਂ ਲੱਗਦਾ ਵੀ ਕੋਈ ਅੱਜ ਮੋਡੀਫਿਕੇਸ਼ਨ ਕਰੀ ਹੋ ਸਕਦੀ ਹੈ ਕੁਝ ਵੀ, ਆ ਕੇ ਭਾਵੇਂ ਚਾਰ ਦਸ ਦਿਨਾਂ ਨੂੰ ਚੈੱਕ ਕਰ ਲਓ, ਜਦੋਂ ਵੀ ਜੀ ਕਰਦਾਗਾ।
ਹਾਂਜੀ ਹਾਂ, ਜਦੋਂ ਜਦੋਂ ਵੀ ਕਿਸੇ ਦਾ ਮੰਨ ਕੇ ਚੱਲ ਅੱਜ ਤੋਂ ਪੰਜ ਸਾਲਾਂ ਨੂੰ ਵੀ ਇਹ ਟਰੈਕਟਰ ਦੀ ਆ ਕੇ ਅਗਲਾ ਜਾਣਕਾਰੀ ਲੈ ਸਕਦਾ ਵੀ ਇਹ ਟਰੈਕਟਰ ਉਹੀ ਹੈ, ਉਹੀ ਕੁਛ ਹੈਗਾ ਰੀਜਨਲ ਦੇ ਵਿੱਚ, ਕੋਈ ਵੱਖਰੀ ਚੀਜ਼ ਨਹੀਂ।
ਹੂੰ ਠੀਕ ਹੈ, ਹੂੰ ਹੂੰ ਠੀਕ ਹੈ, ਬਿਲਕੁਲ
ਤੇ ਅਸੀਂ ਜੇ ਕੋਈ ਵੱਖਰੀ ਚੀਜ਼ ਹੋਊਗੀ ਤਾਂ ਅਸੀਂ ਅਗਲੇ ਦੇ ਦੇਣਦਾਰ ਹੋਵਾਂਗੇ।
ਬਿਲਕੁਲ।
ਹਾਂਜੀ
ਤੇ ਬਾਕੀ ਆਪਾਂ ਕਰਾਈਏ ਹਨਾ ਬਾਈ ਪਰਫਾਰਮੈਂਸ ਚੈੱਕ ਵੀ ਹਨਾ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਬਾਈ ਜੀ।
ਤੇ ਆਹ ਤੁਹਾਨੂੰ ਚਲਾ ਕੇ ਦਿਖਾਉਣੇ ਆ, ਸਿੰਪਲ ਆ, ਇਹ ਤੇਰਾਂ ਹਲਾਂ ਤੇ ਆ ਤੇ ਉਹ ਸਤਾਰਾਂ ਹਲਾਂ ਤੇ ਆ, ਠੀਕ ਆ।
ਹਾਂਜੀ ਹਾਂਜੀ, ਉਹ ਸਤਾਰਾਂ ਵਾਲਾ ਤੇ ਜੀ।
ਤੇ ਇਹਦੀ ਪਰਫਾਰਮੈਂਸ ਚੈੱਕ ਕਰਦੇ ਆ ਤੇ ਬਾਕੀ ਜਿਹੜੇ ਭਰਾ ਦੇਖਣ ਆਏ ਆ ਹਨਾ ਉਹ ਵੀ ਚਲਾ ਚਲੂ ਕੇ ਦੇਖ ਲੈਣਗੇ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਇੱਧਰ ਮਾੜਾ ਟਰੈਕਟਰ ਦਿਖਾਏ ਗਏ, ਇੱਕ ਨਾ ਬਾਈ ਟਰੈਕਟਰ ਖੜਾ ਗਾ ਮੋਡੀਫਾਈ ਆਇਆਗਾ, ਤੇ ਉਹਨਾਂ ਨਾਲ ਵੀ ਪੁੱਛਦੇ ਕਰਦੇ ਆ ਗੱਲਬਾਤ।
ਹਾਂਜੀ ਬਾਈ।
ਤੇ ਆਹ ਵੀ ਟਰੈਕਟਰ ਆ, ਇਹ ਵੀ ਤੁਹਾਡਾ ਹੀ ਕਰਿਆ ਵਿਆ?
ਇਹ ਆਪਣਾ ਕਰਿਆ ਜੀ।
ਠੀਕ ਆ। ਤੇ ਇਹ ਵੀ ਕਰਿਆ ਗਾ ਅੱਠ ਸੌ ਪਚਵੰਜਾ, ਠੀਕ ਹੈ। ਲੈ ਵੀ ਆ ਆ ਗਿਆ ਜੀਟਰ, ਇਹ ਤੁਹਾਡਾ ਵੀਰੇ ਟਰੈਕਟਰ ਕਿਹੜਾ ਪਿੰਡ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਪਿੰਡ ਬਰੀ ਵਾਲਾ ਮੰਡੀ ਜੀ।
ਬਰੀ ਵਾਲਾ ਮੰਡੀ, ਠੀਕ ਹੈ ਬਾਈ, ਠੀਕ ਹੈ
ਹਾਂਜੀ ਹਾਂਜੀ, ਜ਼ਿਲ੍ਹਾ ਮੁਕਤਸਰ ਸਾਹਿਬ। ਇਹ ਟਰੈਕਟਰ ਆਪਣੀ ਵਰਕਸ਼ਾਪ ਬਰੂ ਵਾਲੀ ਮੰਡੀ, ਆਪਣੀ ਖੁਦ ਦੀ ਵਰਕਸ਼ਾਪ ਹੈ।
ਠੀਕ ਹੈ ਬਾਈ। ਉੱਥੋਂ ਖੁਰ ਖੁਦ ਹੀ, ਠੀਕ ਹੈ ਠੀਕ ਹੈ,
ਹਾਂਜੀ ਹਾਂਜੀ, ਇਹ ਆਪਣਾ ਹੀ ਤਿਆਰ ਹੋਇਆ ਹੈ ਟਰੈਕਟਰ ਜੀ, ਆਪ ਤਿਆਰ ਕੀਤਾ ਜੀ।
ਆਪ ਤਿਆਰ ਕੀਤਾ। ਕਿੰਨੇ ਦਾ ਬੋਰਾ ਬਾਈ ਚ?
ਇੱਕ ਸੌ ਦੋ ਵਾਲਾ ਬੋਰ ਹੈ ਜੀ, ਪੈਂਹਠ ਬਾਈ।
ਇੱਕ ਸੌ ਦੋ ਬੋਰਾ, ਪੈਂਹਠ ਬਾਈ ਕੀਤਾ ਗਿਆ, ਠੀਕ ਹੈ।
ਹਾਂਜੀ ਹਾਂਜੀ, ਪਾਵਰ ਸਟੀਅਰਿੰਗ, ਹਾਂਜੀ, ਪਲੇਟਫਾਰਮ, ਟਾਇਰ ਰੇਡੀਅਲ ਵੱਡੇ ਟਾਇਰ, ਪਾਵਰ ਸਟੀਅਰਿੰਗ, ਪਲੇਟ ਉਹ ਪਲੇਟਫਾਰਮ, ਘੋੜਾ ਬੰਪਰ, ਹਾਂ ਛਤਰੀ, ਹਾਂਜੀ ਹਾਂਜੀ, ਏ ਟੂ ਜ਼ੈਡ ਜਮਾਂ ਓਕੇ ਜੀ, ਆਪਦਾ ਜੀ।
ਤੇ ਪਲੇਟਫਾਰਮ ਵਗੈਰਾ ਠੀਕ ਹੈ ਠੀਕ ਹੈ। ਘੋੜਾ ਬੰਪਰ ਆ ਗਿਆ, ਛਤਰੀ ਡਾਊਨ ਸੀਲਿੰਗ ਕੀਤੀ ਹੈ, ਮਿਊਜ਼ਿਕ ਸਿਸਟਮ ਲੱਗਿਆ ਪਿਆ, ਆਪ ਦਾ ਇਹ ਤਿਆਰ ਕਰਿਆ, ਠੀਕ ਹੈ।
ਹਾਂਜੀ ਹਾਂਜੀ
ਅੱਜ ਮਤਲਬ ਅਸੀਂ ਇਹ ਦੇਖ ਕੇ ਆ ਗਏ ਵੀ ਚੱਲ ਆਪਾਂ ਵੀ ਲੈ ਕੇ ਚੱਲਦੇ ਆ ਟਰੈਕਟਰ ਹੈ, ਠੀਕ ਹੈ।
ਹਾਂਜੀ ਹਾਂਜੀ,
ਤੇ ਮਤਲਬ ਸ਼ੌਂਕ ਨੂੰ ਕਰਿਆ ਕਿ ਬਾਈ ਖੇਤੀਬਾੜੀ ਕਰਦੇ ਇਹਦੇ ਨਾਲ?
ਖੇਤੀ ਵੀ ਕਰਦੇ ਜੀ ਆਪਣੀ।
ਠੀਕ ਆ ਠੀਕ ਹੈ, ਬਿਲਕੁਲ ਬਾਈ।
ਹਾਂਜੀ ਹਾਂਜੀ, ਹਾਂ ਜੀ,
ਤੇ ਇੱਕ ਤਾਂ ਇਹ ਟਰੈਕਟਰ ਹੋ ਗਿਆ ਅੱਠ ਸੌ ਪਚਵੰਜਾ ਹੋ ਗਿਆ। ਬਾਕੀ ਨਾ ਹੁਣ ਤੁਹਾਨੂੰ ਪਰਫਾਰਮੈਂਸ ਦਿਖਾਉਣਾ, ਇੱਕ ਉਹ ਵੀਰੇ ਦਾ ਟਰੈਕਟਰ ਦਿਖਾਉਣਾ ਤੁਹਾਨੂੰ, ਜਮਾ ਬਾਈ ਹੈਪੀ ਮਾਲੇ ਵਾਲੇ ਨਾਲ ਦਾ ਟਰੈਕਟਰ ਆ।
ਹਾਂਜੀ।
ਸ਼ੁਕਰੀਆ ਬਾਈ, ਧੰਨਵਾਦ ਹੈ ਨਾ।
ਤੇ ਅੱਜ ਉਹ ਵੀ ਦਿਖਾ ਦਿੰਦੇ, ਕਰਾਉਣੇ ਬਾਈ ਨਾਲ ਗੱਲਬਾਤ। ਉਹ ਵੀ ਪਹੁੰਚੇ ਅੱਜ, ਬਹੁਤ ਦੂਰੋਂ ਦੂਰੋਂ ਬਾਈ ਪਹੁੰਚੇ ਹੈਗੇ। ਇਹਦੇ ਆਲੇ ਦੁਆਲੇ ਤਾਂ ਬਾਹਲੇ ਹੋਏ ਖੜੇ ਹੈਗੇ ਜਿਵੇਂ। ਕੀ ਹਾਲ ਆ ਬਾਈ? ਕੀ ਹਾਲ ਹੈ? ਤੇ ਆਪਣਾ ਨਾਮ ਦੱਸੋ ਬਾਈ ਪਹਿਲਾਂ ਤਾਂ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ ਸਿੰਘ। ਤੇ ਮੈਨੂੰ ਲੱਗਦਾ ਬਾਈ ਤੁਸੀਂ ਸਟੰਟ ਕਰਾਉਣੇ ਆ ਹਨਾ?
ਹਾਂਜੀ ਹਾਂਜੀ।
ਤੇ ਇਹ ਟਰੈਕਟਰ ਮੈਨੂੰ ਭੁਲੇਖਾ ਪੈਂਦਾ ਵੀ ਹੈਪੀ ਮਾਲੇ ਵਾਲਾ ਜਾਂ ਇਹ ਤੁਹਾਡਾ ਇੱਕ ਹੋਰ ਵੱਖਰਾ?
ਨਹੀਂ, ਇਹ ਵੱਖਰਾ ਹੀ, ਊਂ ਇਕੱਠੇ ਹੀ ਹੁੰਦੇ ਆ ਉਹ, ਮਤਲਬ ਕਿ ਉਸਤਾਦ ਆ ਮੇਰਾ ਉਹ, ਤੇ ਉਹ ਇੱਕੋ ਹੀ ਤਿਆਰ ਕੀਤੇ ਵੇ ਟਰੈਕਟਰ।
ਇਕੱਠੇ ਹੁੰਦੇ ਆ। ਠੀਕ ਹੈ, ਠੀਕ ਹੈ। ਤੁਹਾਡੇ ਕੋਲ ਇਹੀ ਹੈ ਕਿ ਹੋਰ ਵੀ ਟਰੈਕਟਰ ਆ?
ਹਾਂਜੀ। ਇੱਕ ਹੋਰ ਆਈ, ਉਹ ਫੋਰ ਵੀਲ ਆ ਘਰੇ ਖੇਤੀ ਵਾਸਤੇ।
ਫੋਰ ਵੀਲ ਕੀਤਾ।
ਹਾਂਜੀ।
ਤੇ ਪਿੰਡ ਕਿਹੜਾ ਬਾਈ ਆਪਣਾ?
ਪਿੰਡ ਆਪਣਾ ਮਰਾੜ ਕਲਾਂ ਹੀ।
ਮਰਾੜ ਕਲਾਂ।
ਹਾਂਜੀ।
ਤੇ ਅੱਜ ਫਿਰ ਇੱਥੇ ਮਤਲਬ ਪਰਫਾਰਮ?
ਵੈਸੇ ਹੀ ਬਸ ਭਰਾਵਾਂ ਨੇ ਸੱਦ ਲਿਆ, ਕਹਿੰਦੇ ਆਪਣੇ ਪਿੰਡ ਆ ਜਾਓ, ਤੇ ਆ ਗਏ, ਵਿਹਲੇ ਸੀਗੇ, ਤੇ ਉਹ ਮੈਂ ਚੱਲ ਵੇਖ ਲੈਂਦੇ ਆਪਾਂ ਵੀ ਚਲਾ ਚਲੂਗੇ।
ਠੀਕ ਹੈ,
ਪੰਪ ਪੰਪ ਜਿਹਾ ਕੀਤਾ ਹੀ ਨਵਾਂ ਇਹਦਾ ਵੀ ਹੁਣ, ਨਾਲੇ ਮੈਂ ਕਿਹਾ ਚੱਲ ਚੈੱਕ ਹੋ ਜਾਊਗਾ।
ਬਿਲਕੁਲ ਬਾਈ। ਅੱਛਾ ਬਾਈ, ਚੈੱਕ ਹੋ ਜਾਊਗਾ।
ਹਾਂਜੀ ਹਾਂਜੀ।
ਬਿਲਕੁਲ।
ਟਰੈਕਟਰ ਜੇ ਜ਼ਿਆਦਾ ਓਵਰ ਆ, ਮੈਂ ਇੱਥੇ ਕਿਸੇ ਨੂੰ ਥਾਪੀਆਂ ਮਾਰੀਆਂ ਉਹ ਗੱਲ ਜੱਚਦੀ ਨਹੀਂ, ਕਿਉਂ ਅੱਜ ਕੱਲ੍ਹ ਉੱਤੇ ਤੋਂ ਉੱਤੇ ਪਏ ਆ ਹਨਾ।
ਹੂੰ, ਬਿਲਕੁਲ ਬਿਲਕੁਲ। ਉਹ ਵੈਸੇ ਪਿੰਡ ਦਾ ਐਡਾ ਸਾਥ ਦੇਖ ਕੇ ਤੁਹਾਨੂੰ ਕਿਵੇਂ ਲੱਗਦਾ ਬੰਦੇ ਦੇ ਅੱਜ ਤਾਂ ਹੀ ਆਏ ਆ ਨਾ?
ਬਹੁਤ ਮੈਂ ਜੇ ਬੰਦੇ ਚੰਗੇ ਆ ਤਾਂ ਬਾਈ ਤਾਂ ਹੀ ਇੰਨੇ ਲੋਕ ਦੂਰੋਂ ਦੂਰੋਂ ਆ ਕੇ ਖੜੇ ਆ ਨਾਲ ਹਨਾ।
ਹਾਂ, ਬਿਲਕੁਲ ਬਿਲਕੁਲ
ਜੇ ਬੰਦਿਆਂ ਦੀ ਬਣੀ ਆ, ਪੁਰਾਣੇ ਬਾਈ ਹੁਣੇ ਕੰਮ ਕਰਦੇ ਆ।
ਬਿਲਕੁਲ ਬਿਲਕੁਲ।
ਤੇ ਬਾਕੀ ਹੁਣ ਇਦੂ ਉੱਤੇ ਤਾਂ ਕੁਛ ਹੈ ਨਹੀਂ, ਸਤਾਰਾਂ ਹਲ ਉਨਾਹਠ ਗਿਆਰਾਂ ਮਗਰ ਪਾਏ ਖੜੇ ਆ।
ਸਤਾਰਾਂ ਹਲ ਤਾਂ ਬਈ ਹੁਣ ਉਨਾਹਠ ਗਿਆਰਾਂ ਹਨਾ ਵੀ ਪਾਏ ਆ।
ਤੁਹਾਡੇ ਕੋਲ ਆਪਦੇ ਕੋਲ ਹੈਗਾ ਉਨਾਹਠ ਗਿਆਰਾਂ, ਤੁਹਾਨੂੰ ਪਤਾ ਹੀ ਆ।
ਬਿਲਕੁਲ ਬਿਲਕੁਲ ਬਈ। ਤੇ ਇਹਨਾਂ ਨੂੰ ਤਾਂ ਕੋਈ ਪਰਵਾਹ ਹੀ ਨਹੀਂ।
ਹਾਂ,
ਗਿਆਰਾਂ ਹਲ ਤਾਂ ਚਲੋ ਬੰਦੇ ਹੁਣ ਆਪਣੇ ਕੋਲੇ ਵੀ ਗਿਆਰਾਂ ਵੀ ਚੱਲ ਕੋਈ ਨਾ, ਗਿਆਰਾਂ ਵਾਲਾ ਨਾਲ ਖੇਤੀ ਕਰ ਲੈਂਦੇ ਆ।
ਉਹ ਨਾਰਮਲ ਆਪਣੇ ਗਿਆਰਾਂ ਹੀ ਚੱਲਦੇ ਮਾਲ ਵਿੱਚ, ਵੱਧ ਤੋਂ ਵੱਧ ਤੇਰਾਂ।
ਵੀ ਯਾਰ ਕੋਈ ਕਹਿੰਦਾ ਵੀ ਤੂੰ ਵੱਡੇ ਪਾ ਯਾਰ, ਵੀ ਇਹਦਾ ਕੋਈ ਫੁਕਰੀ ਤਾਂ ਹੁੰਦੀ ਨਹੀਂ ਵੀ ਆਪਾਂ ਵੱਡੇ ਪਾ ਕੇ ਦਿਖਾਈਏ।
ਹਾਂਜੀ ਹਾਂਜੀ ਹਾਂ। ਇਹਦੀ ਤਾਂ ਕੋਈ ਵਡਿਆਈ ਨਹੀਂ ਯਾਰ।
ਜਿਹੜੀ ਖੇਤੀ ਵਾਲੇ ਖੇਤੀ ਵਾਲੇ ਵਾਸਤੇ ਚੀਜ਼ਾਂ ਬਣੀ,
ਮੋਡੀਫਿਕੇਸ਼ਨ ਤੇ ਬਾਈ ਜਦੋਂ ਜਾ ਵੜੇ ਫਿਰ ਉਹ ਤਾਂ ਕੋਈ ਕੁਛ ਵੀ ਕਰ ਸਕਦੇ ਆ, ਉੱਤੇ ਤੋਂ ਉੱਤੇ ਬਹੁਤ ਕੁਛ ਪਿਆ ਨਾ।
ਕੁਛ ਵੀ ਕਰ ਸਕਦਾ।
ਚਲੋ ਆਪਾਂ ਤਾਂ ਮੇਲੇ ਲਾਉਣੇ, ਆਪਾਂ ਨੂੰ ਪਤਾ, ਕਿਉਂ ਗੈਸ ਲਾ ਲਾ, ਕੁਛ ਵੀ ਲਾ ਲਓ, ਤਾਂ ਫਿਰ ਉੱਤੇ ਦੇ ਉੱਤੇ ਕੁਛ ਵੀ ਕਰ ਲਓ ਤੁਸੀਂ।
ਹੂੰ ਹੂੰ ਬਿਲਕੁਲ ਬਿਲਕੁਲ। ਠੀਕ ਹੈ, ਕੁਛ ਵੀ ਕਰ ਲੈ ਤਾਂ ਉਹ ਤਾਂ ਪੈਸੇ ਲਾਉਣਾ।
ਹੁਣ ਐਂ ਤਾਂ ਸਾਡੇ ਏਰੀਆ ਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਗੈਸ ਲਾਤੀ ਸੀ, ਉਦੋਂ ਕਿਸੇ ਮਿਸਤਰੀ ਨੂੰ ਵੀ ਨਹੀਂ ਪਤਾ ਸੀ ਟਰੈਕਟਰ ਨੂੰ ਗੈਸ ਲਾ।
ਠੀਕ ਹੈ ਬਾਈ,
ਉਹ ਬਾਲਾ ਫੋਰਮੈਨ ਬੈਠਾ, ਉਹ ਕਿੱਧਰ ਗਿਆ ਬਾਲਾ? ਆ ਵੇ ਖੜਾ ਇਹ ਬਾਲੇ ਆਈ ਮੜਾ ਇੱਧਰ, ਇਹ ਪੁੱਛ ਲਾ ਸੀ ਦੋ ਹਜ਼ਾਰ ਸੋਲਾਂ ਦੇ ਮੇਲੇ ਲਾਉਣੇ ਜਿਹੜੇ ਚੀਜ਼ਾਂ ਆਪਾਂ ਬਾਲੇ ਦੋ ਹਜ਼ਾਰ ਅਠਾਰਾਂ ਗੈਸ ਲਾਤੀ ਨਾ ਤਰੇਹਠ ਨੂੰ, ਜਦੋਂ ਤਵੀਆਂ ਮੇਲਾ ਲਾਉਂਦੇ ਸੀਗੇ, ਤੇ ਉਦੋਂ ਆਸੇ ਪਾਸੇ ਇੱਥੇ ਕਿਸੇ ਨੂੰ ਪਤਾ ਨਹੀਂ ਹੁੰਦਾ ਗੈਸ ਲਾਤੀ ਟਰੈਕਟਰ ਨੂੰ।
ਠੀਕ ਹੈ, ਠੀਕ ਹੈ ਬਾਈ। ਆ ਬਾਈ ਨੇ ਹਾਂ ਟਰੈਕਟਰ ਤਿਆਰ ਕਰਿਆ ਵਾ ਨਾਟ ਗਿਆ। ਠੀਕ ਹੈ, ਤਾਂ ਪਰ ਇਹਦਾ ਕੋਈ ਮਾਨ ਨਹੀਂ ਹੁੰਦਾ ਨਾ, ਪਰੇ ਤੋਂ ਪਰੇ ਧੂਈ ਤੋਂ ਧੂਈ ਪਈ ਹੈ ਦੁਨੀਆ।
ਹਾਂ, ਇਹ ਬਾਈ ਉਹਨੇ ਮੁੜਦੇ ਆਪਣੇ ਨਾਲ। ਹਾਂ, ਇਹਦਾ
ਜਿੰਨੀ ਮਰਜ਼ੀ ਕਰੀ ਚੱਲੋ,
ਹਾਂ, ਇਹਦਾ ਅੰਤ ਵੀ ਹੈ ਨਹੀਂਗਾ।
ਕੋਈ ਅੰਤ ਨਹੀਂ ਹੁੰਦਾ ਹੈਗਾ। ਬਾਕੀ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਆਪਾਂ ਨੇ ਵੀ ਜੇ ਕੋਈ ਕਰਦਾ ਤਾਂ ਵਧੀਆ, ਚਲ ਆਪਦਾ ਕਰੇ, ਕੁਛ ਵੀ ਕਰੇ।
ਡਿਪੈਂਡ ਕਰਦਾ,
ਸਹੀ ਹੈ, ਬਿਲਕੁਲ।
ਹਾਂ ਠੀਕ।
ਉਹ ਡਿਪੈਂਡ ਕਰਦਾ ਆਪਾਂ ਕੰਮ ਕਿਹੋ ਜਿਹਾ ਲੈਣਾ। ਜੇ ਮੇਲੇ ਲਾਉਣੇ ਆ ਤਾਂ ਮੋਡੀਫਿਕੇਸ਼ਨ ਉਸ ਹਿਸਾਬ ਦੀ ਹੋ ਜਾਂਦੀ ਆ, ਜੇ ਵਾਹੀ ਲੈਣੀ, ਵਾਹੀ ਦੀ ਦਸਾਂ ਕਿੱਲਿਆਂ ਦੀ ਕਰਨੀ ਆ ਤਾਂ ਉਹੋ ਜਿਹਾ ਹਿਸਾਬ ਦਾ ਕੰਮ ਹੋ ਜਾਂਦਾ।
ਹੂੰ,
ਹਾਂ,
ਠੀਕ ਹੈ,
ਜੇ ਬੰਦੇ ਨੇ ਆਪਦਾ
ਉਹੀ ਭਲਵਾਨ ਬਣ ਕੇ ਯਾਰ ਬੰਦਾ ਇੱਕ ਕੌਡੀ ਖੇਡਦਾ ਗਰਾਊਂਡ 'ਚ ਜਾਂਦਾ, ਇੱਕ ਨਾਰਮਲ ਬੰਦਾ ਖੇਤੀ ਕਰਦਾ, ਫਰਕ ਤਾਂ ਹੈਗਾ ਹੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਜਿਹੜਾ ਬੰਦਾ ਡੇਲੀ ਹੁਣ ਘੁਲਦਾ, ਆਪਾਂ ਉਹਦੇ ਨਾਲ ਨਾਰਮਲ ਬੰਦਾ ਨਹੀਂ ਘੁਲ ਸਕਦਾ।
ਫਰਕ ਤਾਂ ਹੈਗਾ ਹੀ ਖਰਾ, ਨਹੀਂ ਕਰ ਸਕਦੇ ਬਿਲਕੁਲ ਬਈ।
ਉਹੀ ਚੀਜ਼ ਇਹਦੇ ਵਿੱਚ ਆ ਬਸ।
ਤੇ ਆਪਣੇ ਮਤਲਬ ਦਾ ਵੀ ਬਹੁਤ ਸਾਰੇ ਜਿਹੜੇ ਜ਼ਿਮੀਂਦਾਰ ਆ ਉਹ ਨਾਰਮਲ ਖੇਤੀ ਕਰਦੇ ਆ, ਕੋਈ ਮੋਡੀਫਿਕੇਸ਼ਨ।
ਜ਼ਿਆਦਾ ਕਰਦੇ ਮਾਲਵੇ 'ਚ ਤਾਂ ਜ਼ਿਆਦਾ ਆਪਣੇ ਕਰਦੇ ਹੀ ਨਾਰਮਲ ਆ, ਕਿਉਂ ਆਪਣੇ ਕਿਹੜਾ ਏਡੇ ਵੱਡੇ ਕੋਈ ਟਰਾਲੇ ਆ ਉਧਰ ਦੁਆਬੇ ਕੰਨੀ ਤਾਂ ਚਲ ਆਪਾਂ ਜਾਂਦੇ ਨੇ, ਉਧਰ ਤਾਂ ਆਪਾਂ ਨੂੰ ਪਤਾ ਖੇਤੀ ਉਹਨਾਂ ਦੀ ਉਸ ਹਿਸਾਬ ਦੀ ਆ।
ਹੂੰ, ਤੇ ਆਪਾਂ ਕਹਿ ਲਈਏ ਵੀ ਉਹ ਹੂੰ ਖੇਤੀ ਖੇਤੀ ਉਸ ਹਿਸਾਬ ਦੀ ਹੈ। ਬਿਲਕੁਲ ਬਿਲਕੁਲ।
ਆਪਣੇ ਤਾਂ ਇੱਧਰ ਨਾਰਮਲ ਹੀ ਆ ਹਜੇ ਤੱਕ ਤਾਂ। ਉਹ ਜੇ ਆਪਾਂ ਟਰੈਕਟਰ ਵੀ ਵੱਡੇ ਲੈ ਲਏ ਜਿੰਨੀ ਕੁ ਆਪਾਂ ਨੂੰ ਲੋੜ ਪਈ ਹੈ, ਵੀ ਚਲੋ ਆਪਣੇ ਪਹਿਲਾਂ ਟਰੈਕਟਰ ਹਜੇ ਤੱਕ ਸਕਾਟ ਫੋਰਡ ਹੀ ਸੀਗੇ, ਹੁਣ ਆਪਾਂ ਟਰੈਕਟਰ ਵੀ ਵੱਡੇ ਲੈ ਲਏ, ਚਲੋ ਆਪਣੀ ਫਸਲ ਹੋਣ ਲੱਗ ਗਈ।
ਹੂੰ, ਬਿਲਕੁਲ। ਹੂੰ, ਸਹੀ ਹੈ ਬਈ, ਸਹੀ ਹੈ।
ਤੇ ਬਾਕੀ ਜੇ ਹੁਣ ਆਪਾਂ ਉਹਦਾ ਮਹਾਰਾਜ ਦੇ ਸਿਰ ਤੇ ਕੋਈ ਵੀ ਚੀਜ਼ ਦੇ ਉੱਤੇ ਉੱਤੇ ਦੀ ਉੱਤੇ ਤਾਂ ਬਸ ਸਾਰੀ ਦੁਨੀਆ ਤੇ ਕੁਛ ਵੀ ਨਹੀਂ ਜਿੱਤਿਆ ਜਾਂਦਾ ਹਨਾ।
ਪਰੇ ਤੋਂ ਪਰੇ ਕੁਛ ਵੀ ਪਿਆ ਇਦੋਂ ਤਾਂ ਫਿਰ ਗੋਰੇ ਨਾਲ ਸਿਰਾ ਕਰਾ ਰੱਖਿਆ ਇਦੋਂ ਤਾਂ।
ਹਾਂ, ਐਂ ਤਾਂ ਹੁਣ ਬਾਲ ਬਾਲ ਕੇ ਪਿਸਟਨ ਪਾਈ ਜਾਂਦੇ ਆ, ਬਥੇਰਾ ਕੁਛ ਹੋ ਜਾਂਦਾ ਹਨਾ।
ਹਾਂ ਬਾਈ, ਬਿਲਕੁਲ ਬਾਈ। ਤੇ ਇਹ ਬਾਈ ਹਨਾ ਤੁਸੀਂ ਸਾਰੇ ਜਾਣਦੇ ਹੋ, ਸਟੰਟ ਕਰਾਉਂਦਾ ਬਾਈ ਤੇ ਹੈਪੀ ਮਾਲੇ ਯਾਰ ਇਕੱਠੇ ਹੁੰਦੇ ਹਨਾ। ਤੇ ਹੁਣ ਬਾਈ ਆ ਪਰਫਾਰਮੈਂਸ ਚੈੱਕ ਕਰਾਉਣੇ ਤੁਹਾਨੂੰ। ਪਹਿਲਾਂ ਤਾਂ ਪੈਂਹਠ ਬਾਈ ਜਿਹੜਾ ਕਰਿਆ ਵਾ ਸਤਾਰਾਂ ਵਾਲਾ, ਇਹ ਦਿਖਾਉਣੇ ਖਿੱਚਦਾ ਕਿ ਨਹੀਂ ਖਿੱਚਦਾ। ਉਦੋਂ ਬਾਅਦ ਜਿਹੜਾ ਸਿੰਪਲ ਉਨਾਹਠ ਗਿਆਰਾਂ ਗਾ ਤੇਰਾਂ ਹਾਲ ਪਾਏ ਵੇ ਆ, ਉਹ ਵੀ ਦਿਖਾਉਣੇ ਆ। ਠੀਕ ਆ ਬਾਈ, ਸ਼ੁਕਰੀਆ।
ਉਹ ਤੋਂ ਬਾਅਦ ਆਪਣੇ ਵਾਲਾ ਮਾੜਾ ਜਿਹਾ ਵੇਖਾਂਗੇ ਜੋੜ ਕੇ।
ਹਾਂ, ਬਾਕੀ ਆ ਬਾਈ ਵਾਲਾ ਵੀ ਜੋੜ ਕੇ ਦਿਖਾਉਣੇ ਆ। ਤੇ ਬਾਈ ਕਰੀਏ ਸ਼ੁਰੂ ਫਿਰ। ਆ ਲੈ ਬਾਈ ਸਤਾਰਾਂ ਹਾਲ ਆ, ਆਹ ਪਏ ਆ, ਆਹ ਪੈਂਹਠ ਬਾਈ ਆ, ਠੀਕ ਆ, ਆਹ ਦੂਜੇ ਹਾਈ 'ਚ ਜਾਂਦਾਗਾ। ਲੈ ਹੋਰ ਦੱਸੋ ਕੀ ਚਾਹੀਦਾਗਾ ਯਾਰ।
ਆਹ ਦੇਖ ਲਓ ਜੀ,
ਆਹ ਦੇਖ ਲਓ, ਆਹ ਲਾਇਓ, ਦੱਸੋ ਕੀ ਕਹਿਣਾ ਚਾਹੋਗੇ ਹੁਣ? ਇਹ ਤਾਂ ਲੈ ਗਿਆ ਖਿੱਚ ਕੇ ਜੀ, ਇਹਦਾ ਖਿੱਚ ਕੇ ਲੈ ਗਿਆ ਵੀ ਲੈ ਜਾਂਦਾ, ਨਾਲੇ ਸਾਈਡ ਤੇ ਲਈ ਜਾਂਦਾ, ਵਾਹੇ ਚ ਨਹੀਂ ਇੱਧਰ।
ਆਹ ਵੇਖੋ ਤੁਹਾਡੇ ਸਭ ਦੇ ਸਾਹਮਣੇ ਆ। ਹੈਂ, ਤੇਰਾ ਕਲਟੀਵੇਟਰ ਹੈ ਨਾ, ਸਤਾਰਾਂ ਸਤਾਰਾਂ ਕਲਟੀਵੇਟਰ ਇਹਦੇ ਮਗਰ, ਕੋਈ ਟਰਬੋ ਨਹੀਂ, ਸ਼ਰਬੋ ਨਹੀਂ, ਕੁਛ ਵੀ ਨਹੀਂ ਲੱਗਾ, ਸਿੰਪਲ।
ਹਾਂ ਨਾ ਨਾ ਸਤਾਰਾਂ ਜੀ ਇਹ। ਹਾਂਜੀ ਸਿੰਪਲ ਆ ਜੀ, ਪੈਂਹਠ ਬਾਈ ਵਾਲਾ ਇੰਜਨ।
ਆਹ ਦੇਖੋ ਆਉਂਦਾ ਨਾ ਨੱਚਦਾ,
ਇਹਦਾ ਕੋਈ ਪਰਵਾਹ ਨਹੀਂ, ਸਲਿੱਪ ਵੀ ਦੇਈ ਜਾਂਦਾ ਇਹ ਤਾਂ, ਦਬਦਾ ਨਹੀਂਗਾ।
ਮੈਂ ਕਹਿੰਦਾ ਕੁਝ ਕਰੀ ਜਾਵੇ।
ਲਓ ਇੱਕ ਚੀਜ਼ ਆ, ਜੇ ਇਹਦੇ ਤੇ ਟਰਬੋ ਲਾਈ ਹੁੰਦੀ ਤਾਂ ਮੈਨੂੰ ਲੱਗਦਾ ਹਲ ਹੋਰ ਵੀ ਪਾਲਦਾ, ਪਰ ਇਹ ਬਿਨਾਂ ਸਿੰਪਲ ਆ ਬਈ।
ਹੈਂ, ਇਹ ਕੰਮ ਹੈ ਜਿਹੜਾ ਚਕਾਉਂਦੇ ਨਾ ਮੂਹਰੋਂ। ਹਾਂ,
ਤੇ ਇਹ ਇੱਕ ਐ ਨਹੀਂਗਾ ਵੀ ਅਸੀਂ ਮਤਲਬ ਵੀ ਇਹ ਚੀਜ਼ ਦਿਖਾ ਰਹੇ ਆ, ਇਹ ਨਾਰਮਲ ਦਿਖਾ ਰਹੇ ਵੀ ਇਹ ਟਰੈਕਟਰ ਇੰਨੇ ਹਲ ਵੀ ਖਿੱਚ ਲੈਂਦਾਗਾ ਬਿਨਾਂ ਮੋਡੀਫਾਈ ਕੀਤੇ।
ਵੇਖ ਹੁੰਦਾ ਕਿਤੇ ਰੇਲ ਗੱਡੀ ਵਾਂਗੂ।
ਆਹ ਦੇਖ ਲਓ
ਇਹਨੂੰ ਕਹਿੰਦੇ ਘਟਾ ਝੋਟਾ ਝੋਟਾ, ਹਾਂ ਘਟਾ ਨਾੜ ਗਿਆ ਤੇ ਝੋਟਾ ਦੋਨੇ ਇਕੱਠੇ।
ਕੀ ਕਹਿੰਦੇ ਜੀ, ਝੋਟਾ ਝੋਟਾ ਨਾੜ ਗਿਆਰਾਂ। ਲੈ ਆਹ ਫਿਰਦਾ ਖਲਿਆਰੀ ਹਲ ਦੇਖ ਲਓ।
ਹਾਂ, ਫਿਰ ਤਾਂ ਪੜੀ ਆਉਂਦਾ ਧਰਤੀ
ਹੋਰ ਦੱਸੋ ਯਾਰ ਕੀ ਚਾਹੀਦਾਗਾ ਤੁਹਾਨੂੰ ਤੇ ਬਿਨਾਂ ਮੋਡੀਫਿਕੇਸ਼ਨ ਤੋਂ। ਮਿਸਤਰੀ ਪਰੇ ਤੋਂ ਪਰੇ ਵੀ ਪਏ ਆਗੇ, ਮੋਡੀਫਿਕੇਸ਼ਨ ਪਿੱਛੇ ਨਾ ਪਾਓ, ਤੁਹਾਡੇ ਇੰਜਣ ਆ ਜਿਹੜੇ ਜ਼ਿਆਦਾ ਉਹ ਹੋ ਜਾਣਗੇ। ਨਿੱਕੀ ਮੋਟੀ ਮੋਡੀਫਿਕੇਸ਼ਨ ਕਰਾ ਸਕਦੇ ਹੋ, ਬਾਹਲੀ ਆਪਾਂ ਕਹੀਏ ਟਰਬੋ ਲਵਾ ਲਈ, ਇੰਟਰਕੂਲਰ ਲਵਾ ਲਿਆ, ਪਿਸਟਨ ਵੱਡੇ ਪਵਾ ਲਏ, ਹੋਰ ਸੌ ਸਿਆਪਾ ਕਰਾ ਲਿਆ, ਉਹਦੇ ਨਾਲ ਇੰਜਣ ਬਾਹਲੀ ਲਾਈਫ ਘੱਟ ਜਾਂਦੀ ਹੈਗੀ। ਤੇ ਆਹ ਤੁਸੀਂ ਦੇਖ ਸਕਦੇ ਹੋ ਬਈ ਯਾਰ, ਹੁਣ ਇਹਦੇ 'ਚ ਮੈਂ ਹੋਰ ਕੁਝ ਨਹੀਂ ਗੱਲ ਕਹਿਣਾ ਚਾਹੁੰਦਾ। ਟਰੈਕਟਰ ਨੂੰ ਨਾਰਮਲ ਆ, ਬਾਹੇ 'ਚ ਤੁਰਿਆ ਆਉਂਦਾਗਾ, ਸਿੰਪਲ ਆ ਯਾਰ, ਹੋਰ ਦੱਸੋ ਕੀ ਚਾਹੀਦਾਗਾ। ਤੇ ਬਾਈ ਜੋਗਾ ਹਲ ਵਧੀਆ ਆਰਾਮ ਨਾਲ ਖਿੱਚੀ ਜਾਂਦਾਗਾ,
ਖਲਾਰ ਨੂੰ ਫੜ ਕੇ ਸਭ ਕੋ। ਇਹਨਾਂ ਨੂੰ ਕਹਿੰਦੇ ਟਰੈਕਟਰ।
ਗੂੰਜ ਪਾਉਂਦਾ ਇੰਜਣ ਦਾ ਪੂਰਾ, ਜਿਵੇਂ ਜੇਸੀਬੀ ਚੱਲਦੀ ਹੁੰਦੀ ਹੈਗੀ। ਬਹੁਤ ਘੈਂਟ ਆਵਾਜ਼ ਆ ਟਰੈਕਟਰ ਦੀ। ਆਹ ਲੈ ਬਾਈ ਨਾਰਮਲ ਆ, ਕੋਈ ਧੂੰਆਂ ਨਹੀਂ ਦਿਖਾ ਰਿਹਾ ਟਰੈਕਟਰ। ਜੇ ਵਹਾਈ ਵਾਲੇ ਹਿਸਾਬ ਨਾਲ ਚਲਾਉਣਾ, ਜੇ ਕਰਨਾ ਫੁਕਰਾਪੰਤੀ ਹਨਾ, ਪਾਗਲਪਣ ਬਣਾਉਣਾ, ਉਹ ਜੇ ਮਰਜ਼ੀ ਕਰੀ ਜਾਓ, ਪਿੱਛੇ ਬੰਦੇ ਭਾਲੋ, ਇੰਨੀ ਤਾਂ ਆਪਾਂ ਜ਼ਮੀਨ ਪੱਟਣੀ ਵੀ ਨਹੀਂ, ਆਪਣੀ ਫਸਲ ਵੱਧ ਨਿਕਲਦੀ ਹੋਊਗੀ। ਨਾਰਮਲ ਵਾਹੀ ਤੇ ਚੱਲੀ ਜਾਂਦਾਗਾ, ਸਾਈਡਾਂ ਤੇ ਚਲਾ ਰਿਹਾ ਬਾਈ ਹਨਾ, ਤੇ ਵਾਹੇ ਵਾਹਣ ਦੇ ਵਿੱਚ ਦੀ ਚਲੋ ਤੁਸੀਂ ਦੇਖ ਸਕਦੇ ਹੋ, ਪਰ ਫੇਰ ਵੀ ਇੱਥੇ ਬਹੁਤ ਔਖਾ ਹੁੰਦਾ ਟਰੈਕਟਰ, ਨਹੀਂ ਤਾਂ ਆਹ ਦੇਖੋ ਨਾਰਮਲ ਤੁਰਿਆ ਹੁੰਦਾ ਦੂਜੇ ਹਾਈ ਦੇ ਵਿੱਚ। ਤੇ ਬਾਕੀ ਬਾਈ ਕਰਿਓ ਆ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਹਨਾ। ਇੱਥੇ ਵੀਡੀਓ ਦੇ ਵਿੱਚ ਮੇਰਾ ਕਿਸੇ ਨੂੰ ਕੋਈ ਕੰਟਰੋਵਰਸੀ ਨਹੀਂ ਕਰ ਰਿਹਾ, ਮੈਂ ਕਿਸੇ ਨੂੰ ਕੁਛ ਮਾੜਾ ਨਹੀਂ ਕਹਿ ਰਿਹਾ, ਪਰ ਲੋਕਾਂ ਨੂੰ ਸੇਧ ਜ਼ਰੂਰੀ ਆ, ਬਣਦੀ ਆ ਆਪਣੀ ਵੀ, ਕਿਉਂਕਿ ਮੈਂ ਵੀ ਇਸੇ ਫੀਲਡ 'ਚ ਨਿਕ- ਲੈ ਵੀ ਆਹ ਗਿਣ ਲਓ ਹਲ ਕਿੰਨੇ ਆਗੇ, ਫਿਰ ਨਾ ਕੋਈ ਕਹਿ ਦਿਓ। ਤੇ ਇਹਦੇ 'ਚ ਇਹ ਨਹੀਂ ਕਹਿੰਦੇ ਵੀ ਅਸੀਂ ਤਕੜਾ ਨਾ ਯਾਰ, ਗੱਲ ਕੀ ਆ, ਇੱਕ ਉਹ ਚੀਜ਼ ਦਿਖਾਉਣ ਦੀ ਆ ਵੀ ਬਿਨਾਂ ਮੋਡੀਫਿਕੇਸ਼ਨ ਤੋਂ ਵੀ ਕਰ ਸਕਦੇ ਆ ਐਵੇਂ। ਹੋ ਬਾਈ ਨਾ ਜਿਹੜਾ ਸਟੰਟਮੈਨ ਆ ਬਾਈ ਹਨਾ, ਉਹ ਹੁਣ ਤੇਰਾਂ ਹਲ ਪਾਇਆ ਅੱਠ ਸੌ ਪਚਵੰਜਾ ਮਗਰ, ਉਹ ਕਹਿੰਦਾ ਮੈਂ ਵੀ ਮੋਡੀਫਿਕੇਸ਼ਨ ਕਰਾਈ ਸੀਗੀ ਇਹ ਟਰੈਕਟਰ ਦੀ, ਤੇ ਆਪਾਂ ਉਹ ਵੀ ਦੇਖਦੇ ਆ। ਤੇ ਵੀ ਇਹ ਬਾਈ ਮੋਡੀਫਾਈ ਟਰੈਕਟਰ ਆ, ਟਰਬੋ ਲੱਗੀ ਵੀ ਆ ਲੱਗਦਾ ਸ਼ਾਇਦ, I think ਮੈਨੂੰ ਪਤਾ ਨਹੀਂਗਾ, ਬਾਈ ਨੇ ਪੁੱਛਿਆ ਨਹੀਂਗਾ। ਲੈ ਗੇਅਰ ਲਾਦਾ ਬਦਲਤਾ ਹੋਰ।
ਤੇ ਵੀਰ ਦੇਖੋ ਬਾਈ ਟਰੈਕਟਰ ਅੱਠ ਸੌ ਪਚਵੰਜਾ ਹੈਗਾ। ਇਹਦੇ ਟਾਇਰ ਵੀ ਵੱਡੇ ਆ, ਰੇਡੀਅਲ ਆ, ਚੌੜੇ ਟਾਇਰ ਆ ਬਾਈ, ਆਮ ਨਾਲੋਂ ਮੋਡੀਫਾਈ ਹੋਇਆ ਪਿਆ ਟਰੈਕਟਰ ਇਹ। ਉਹ ਬਾਈ ਸੋਨਾਲੀਕਾ ਲੈ ਆਇਆ ਫੋਰ ਬਾਈ ਫੋਰ। ਇੱਧਰ ਬਾਈ ਇੱਕ ਹਾਲੈਂਡ ਲੈ ਆਇਆ ਨਵਾਂ ਖੜਾ ਗਾ, ਇੱਧਰ ਦਿਖਾਈ ਮਾੜਾ ਜਿਹਾ ਮਾਰ ਕੇ ਝਾਤੀ, ਉਧਰ ਦੇਖ ਸਕਦੇ ਹੋ ਤੁਸੀਂ। ਤੇ ਇਹ ਟਰੈਕਟਰ ਬਾਈ ਦਬ ਨਹੀਂ ਰਿਹਾ, ਸਲਿੱਪ ਜ਼ਰੂਰ ਕੱਢ ਰਿਹਾ। ਬਹੁਤ ਵੱਡੀ ਗੱਲ ਆ ਵੱਡੇ ਟਾਇਰ ਘਮਾਉਣੇ ਇੰਨੇ ਮਤਲਬ ਇਹਦੇ ਵਿੱਚ, ਨਹੀਂ ਤਾਂ ਟਰੈਕਟਰ ਆਮ ਦਬ ਜਾਂਦੇ ਆ। ਟਰੈਕਟਰਾਂ ਦੇ ਵਿੱਚ ਜਿਹੜੀ ਪਾਵਰ ਆ ਉਹ ਖਤਮ ਹੋ ਜਾਂਦੀ ਆ, ਵੱਡੇ ਟਾਇਰ ਨਹੀਂ ਘੁੰਮਦੇਗੇ। ਆਹ ਦੇਖੋ ਬਈ, ਉਹ ਫਿਰਦਾ ਪਿਆ ਜੀ, ਤੇਰਾਂ ਹਲ ਪਾਏ ਵੇ ਆ ਇਹਦੇ ਮਗਰ। ਤੇ ਬਾਕੀ ਬਈ ਆਹ ਲੈ ਬਈ ਗੇਅਰ ਹੋਰ ਲਾਤਾ ਇਹਨੇ ਤਾਂ ਬਾਈ ਨੇ, ਪਤਾ ਨਹੀਂ ਕਿਹੜੇ ਕਿਹੜੇ ਗੇਅਰ ਪੱਟ ਕੇ ਲਾਈ ਜਾਂਦਾਗਾ। ਤੇ ਵੀਡੀਓ ਨੂੰ ਆਹ ਵੇਖ ਲਾ, ਲੈ ਸਲਿੱਪ ਕੱਢੀ ਜਾਂਦਾ ਟਰੈਕਟਰ, ਧੂੰਆਂ ਵੀ ਨਹੀਂ ਦਿਖਾਉਂਦਾ। ਇਹਦੇ ਵਿੱਚ ਕੋਈ ਐਡੀਟਿੰਗ ਨਹੀਂਗਾ, ਐਡੀਟਿੰਗ ਦੇ ਵਿੱਚ ਧੂੰਆਂ ਗਾਇਬ ਹੋ ਜਾਂਦੇ ਆ, ਪਰ ਇਹਦੇ ਵਿੱਚ ਦੇਖੋ ਧੂੰਆਂ ਵੀ ਨਹੀਂ ਦਿਖਾ ਰਿਹਾ ਟਰੈਕਟਰ। ਟਰੈਕਟਰ ਸਲਿੱਪ ਕਢਾ ਕੇ ਨਾਰਮਲ ਫੇਰ ਆ ਗਿਆ ਚੱਲ ਕੇ। ਆ ਲੈ ਉਹ ਬ੍ਰੇਕਾਂ ਤੇ ਆ, ਬ੍ਰੇਕ ਬੰਨ ਤੇ ਨਹੀਂ, ਆਮ ਟਰੈਕਟਰ ਦਬ ਜਾਂਦਾਗਾ। ਆਹ ਦੇਖ ਕੱਢਦਾ ਸਲਿੱਪ ਮਾੜਾ ਜਿਹਾ ਤੇ ਥ੍ਰੀ ਐਕਸ ਮਾਰਦੇ ਬਾਈ ਮੈਨੂੰ। ਲੈ ਦੇਖੋ ਬਾਈ, ਉਹ ਦਿਖਾ ਰਿਹਾ ਧੂੰਆਂ, ਮਾੜਾ ਜਿਹਾ ਵੀ ਨਹੀਂ ਧੂੰਆਂ ਦਿਖਾ ਰਿਹਾਗਾ। ਇਹ ਵੀਰਾਂ ਦਾ ਕਿੱਤਾ ਕਿੱਤਾ ਹੋਰ ਆ, ਜਿਵੇਂ ਆਪਾਂ ਕਹੀਏ ਮੋਡੀਫਿਕੇਸ਼ਨ ਤੇ ਤਾਂ ਕਰਵਾਈ ਵੀ ਆ, ਕਿਉਂਕਿ ਇਹ ਸਟੰਟ ਕਰਵਾਉਂਦੇ ਆਗੇ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਆਹ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ।